ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਨਿਰਮਲ ਕੌਰ ਦੀ ਆ। ਉਹਨਾਂ ਦੀ ਬੇਟੀ ਦਾ ਪਾਸਪੋਰਟ ਗੁੰਮ ਹੋ ਗਿਆ ਸੀ। ਕਾਫੀ ਜਗ੍ਹਾ ਲੱਭਿਆ ਪਰ ਉਹਨਾਂ ਨੂੰ ਨਾ ਸੀ ਮਿਲ ਰਿਹਾ। ਸਿਸਟਰ ਨੇ ਵਿਸ਼ਵਾਸ ਨਾਲ Prayer line number ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ 10 ਮਿੰਟ ਬਾਅਦ ਹੀ ਉਹਨਾਂ ਦਾ ਪਾਸਪੋਰਟ ਉਹਨਾਂ ਨੂੰ ਮਿਲ ਗਿਆ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਲਛਮਣ ਸਿੰਘ ਦੀ ਆ। 8 ਸਾਲ ਤੋਂ ਬ੍ਰਦਰ ਡਰਿੰਕ ਕਰਦੇ ਸਨ, ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸਨ। ਉਹਨਾਂ ਦੀ ਫੈਮਿਲੀ ਵੱਲੋਂ ਵਿਸ਼ਵਾਸ ਨਾਲ Prayer line number ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ ਔਰ ਪ੍ਰੇਅਰ ਤੋਂ ਬਾਅਦ ਉਹਨਾਂ ਨੇ ਡਰਿੰਕ ਕਰਨੀ ਬਿਲਕੁਲ ਛੱਡ ਦਿੱਤੀ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਗੁਰਾਂਸ਼ ਆਗਮਜੋਤ ਦੀ ਆ। ਉਹਨਾਂ ਦੇ ਐਗਜ਼ਾਮ ਸੀ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਜਦ ਉਹਨਾਂ ਦਾ ਰਿਜ਼ਲਟ ਆਇਆ ਤਾਂ ਬਹੁਤ ਅੱਛਾ ਰਿਜ਼ਲਟ ਆਇਆ, ਬਹੁਤ ਅੱਛੇ ਨੰਬਰਾਂ ਨਾਲ ਬੱਚੇ ਪਾਸ ਹੋ ਗਏ ਹਨ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਬਲਿਹਾਰ ਰਾਮ ਦੀ ਆ। ਉਹਨਾਂ ਦੀ ਸਕਿਨ ਤੇ ਬਹੁਤ ਜ਼ਿਆਦਾ ਐਲਰਜੀ ਹੋ ਗਈ ਸੀ। ਬ੍ਰਦਰ ਨੇ ਵਿਸ਼ਵਾਸ ਨਾਲ WhatsApp message ਦੇ ਦੁਆਰਾ ਆਪਣਾ ਨਾਮ ਲਿਖਵਾਇਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਉਹਨਾਂ ਦੀ ਸਕਿਨ ਐਲਰਜੀ ਬਿਲਕੁਲ ਠੀਕ ਹੋ ਗਈ। ਔਰ ਬ੍ਰਦਰ ਦੱਸਦੇ ਹਨ ਕਿ ਉਹਨਾਂ ਦੇ ਪੱਥਰੀ ਵੀ ਸੀ ਔਰ ਉਹ ਪੱਥਰੀ ਵੀ ਨਿਕਲ ਗਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਜਰਨੈਲ ਸਿੰਘ ਦੀ ਆ।
ਉਹ ਘਰੋਂ ਬਾਹਰ ਕਿਤੇ ਚਲੇ ਗਏ ਸਨ ਅਤੇ ਵਾਪਸ ਨਹੀਂ ਸਨ ਆਏ। ਪਰਿਵਾਰ ਦੇ ਵੱਲੋਂ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ ਔਰ ਪ੍ਰੇਅਰ ਤੋਂ ਬਾਅਦ ਉਹ ਆਪਣੇ ਆਪ ਹੀ ਘਰ ਵਾਪਸ ਆ ਗਏ। ਇਸ ਗਵਾਹੀ ਦੇ ਲਈ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਜਾਣਾਂਗੇ ਕਿ ਕਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਅਯੋਗ ਨੂੰ ਯੋਗ ਬਣਾਉਂਦਾ ਆ। ਸਾਨੂੰ ਇਹ ਲੱਗਦਾ ਕਿ ਸ਼ਾਇਦ ਜਿਹੜੇ ਲੋਕ ਪਰਮੇਸ਼ਰ 'ਚ ਖਰੀ ਚਾਲ ਚੱਲ ਰਹੇ ਆ, ਉਹ ਸ਼ੁਰੂ ਤੋਂ ਖਰੇ ਹੀ ਸੀ, ਉਹਨਾਂ ਨੇ ਸ਼ੁਰੂ ਤੋਂ ਬੜੇ ਵਧੀਆ ਕੰਮ ਕੀਤੇ ਹੋਣਗੇ ਸ਼ੁਰੂ ਤੋਂ ਹੀ। ਮਤਲਬ ਕਿ ਕਈ ਲੋਕ ਇਹ ਕਹਿ ਦਿੰਦੇ ਨਾ ਕਿ ਇਹਨਾਂ ਨੂੰ ਧਨ ਦੌਲਤ ਪੁਰਖਿਆਂ ਤੋਂ ਮਿਲੀ ਹੈ, ਵਿਰਾਸਤ 'ਚ ਮਿਲੇ ਇਹਨਾਂ ਨੂੰ। ਤਾਂ ਧਨ ਦੌਲਤ ਕਿਸੇ ਨੂੰ ਵਿਰਾਸਤ 'ਚ ਮਿਲ ਸਕਦੀ ਹੈ, ਅਕਲ ਕਿਸੇ ਨੂੰ ਵਿਰਾਸਤ 'ਚ ਨਹੀਂ ਮਿਲਦੀ, ਜਾਂ ਫਿਰ ਸਰੀਰਕ ਬਲ ਔਰ ਜਾਂ ਫਿਰ ਆਤਮਿਕ ਬਲ ਔਰ ਆਤਮਿਕ ਤਿਆਰੀ ਔਰ ਪਰਮੇਸ਼ਰ ਪ੍ਰਤੀ ਲਗਾਵ, ਇਹ ਕਿਸੇ ਨੂੰ ਵਿਰਾਸਤ 'ਚ ਨਹੀਂ ਮਿਲਦਾ। ਅਗਰ ਐਸਾ ਹੁੰਦਾ ਤਾਂ ਮਸੀਹ ਯਿਸੂ ਦੇ ਪਰਿਵਾਰ ਦੇ ਹਰ ਇੱਕ ਮੈਂਬਰ ਦਾ ਨਾਮ ਬਾਈਬਲ ਦੀ ਪੋਥੀ ਵਿੱਚ ਚੇਲਿਆਂ ਦੇ ਰੂਪ ਵਿੱਚ ਦਰਜ ਹੁੰਦਾ, ਪਰ ਐਸਾ ਕਿਤੇ ਵੀ ਨਹੀਂ ਲਿਖਿਆ ਗਿਆ। ਬਹੁਤ ਥੋੜ੍ਹੇ ਸਮੇਂ ਲਈ ਉਹਦੇ ਫੈਮਿਲੀ ਦਾ ਨਾਮ ਲਿਖਿਆ ਗਿਆ। ਵਿਰਾਸਤ ਵਿੱਚ ਮਿਲਿਆ ਹੁੰਦਾ ਤਾਂ ਉਹਦਾ ਮਾਂ, ਉਹਦੇ ਚਾਚੇ, ਉਹਦੇ ਤਾਏ ਦੇ ਬੱਚੇ ਜੋ ਵੀ ਸੀਗੇ ਨਾ, ਆਪਾਂ ਵਚਨ 'ਚ ਪੜ੍ਹਦੇ ਹਾਂ ਕਿ ਉਹਦੇ ਭੈਣ ਭਰਾ ਵੀ ਸੀ, ਉਹਨਾਂ ਦਾ ਵੀ ਜ਼ਿਕਰ ਅੱਗੇ ਜਾ ਕੇ ਬਾਈਬਲ 'ਚ ਹੁੰਦਾ ਕਿ ਉਹ ਬੜੇ ਪ੍ਰਸਿੱਧ ਦਾਸ ਹੋਏ। ਅਗਰ ਸਭ ਕੁਝ ਵਿਰਾਸਤ 'ਚ ਮਿਲਦਾ ਹੁੰਦਾ ਤਾਂ। ਹਾਲੇਲੂਇਆ। ਵਿਰਾਸਤ 'ਚ ਕਿਸੇ ਨੂੰ ਕੁਝ ਨਹੀਂ ਮਿਲਦਾ, ਤਿਆਰ ਕਰਨਾ ਪੈਂਦਾ ਆ। ਜੇ ਅਸੀਂ ਕਹੀਏ ਵੀ ਸਾਨੂੰ ਹਰ ਇੱਕ ਚੀਜ਼ ਮਿਲੂਗੀ ਅਗਰ ਅਸੀਂ ਪਰਫੈਕਟ ਹੈਗੇ ਆ, ਤਾਂ ਫਿਰ ਪਰਫੈਕਟ ਨੂੰ ਤਾਂ ਹਰ ਕੋਈ ਦੇ ਦੂਗਾ, ਇਹ ਤਾਂ ਸੰਸਾਰਿਕ ਗੱਲਾਂ ਹੋ ਗਈਆਂ। ਮਸੀਹ ਯਿਸੂ ਵਿੱਚ ਅਸੀਂ ਕਹੀਏ ਵੀ ਅਸੀਂ ਤਾਂ ਉਦੋਂ ਵਚਨ ਪ੍ਰਚਾਰ ਕਰਨਾ ਸ਼ੁਰੂ ਕਰਾਂਗੇ ਜਦੋਂ ਅਸੀਂ ਪਰਫੈਕਟ ਹੋਏ, ਅਸੀਂ ਉਦੋਂ ਪ੍ਰਭੂ ਦੇ ਕੰਮ ਕਰਾਂਗੇ ਜਦੋਂ ਅਸੀਂ ਪਰਫੈਕਟ ਹੋਏ। ਤਾਂ ਅੱਜ ਅਸੀਂ ਦੇਖਾਂਗੇ ਕੁਝ ਐਸੀਆਂ ਹੀ ਗੱਲਾਂ ਨੂੰ, ਐਸੇ ਹੀ ਵਚਨਾਂ ਨੂੰ ਕਿ ਕੀ ਪਰਮੇਸ਼ਰ ਨੇ ਪਰਫੈਕਟ ਬੰਦਿਆਂ ਨੂੰ ਚੁਣਿਆ ਜਾਂ ਫਿਰ ਕੀ ਪਰਮੇਸ਼ਰ ਦੇ ਦਾਸ ਜਾਂ ਪਰਮੇਸ਼ਰ ਦੇ ਨਾਲ ਕੰਮ ਕਰਨ ਵਾਲੇ ਲੋਕ ਪਹਿਲਾਂ ਤੋਂ ਹੀ ਸਿੱਖੇ ਹੋਏ ਸੀ, ਪਰਫੈਕਟ ਸੀ। ਤਾਂ ਅੱਜ ਇਹਨਾਂ ਹੀ ਵਿਸ਼ੇ ਤੇ ਗੱਲ ਕਰਨ ਦੇ ਲਈ ਸਭ ਤੋਂ ਪਹਿਲਾਂ ਅਸੀਂ ਪਾਕ ਵਚਨ ਚੋਂ ਪੜਾਂਗੇ ਮੱਤੀ 26 ਉਹਦੀ 40 ਔਰ 41 ਨੰਬਰ ਆਇਤ ਨੂੰ। ਅਤੇ ਚੇਲਿਆਂ ਦੇ ਕੋਲ ਆ ਕੇ ਉਹਨਾਂ ਨੂੰ ਸੁੱਤੇ ਹੋਏ ਵੇਖਿਆ ਤੇ ਪਤਰਸ ਨੂੰ ਆਖਿਆ, ਇਹ ਕੀ ਤੁਸੀਂ ਮੇਰੇ ਨਾਲ ਇੱਕ ਘੜੀ ਵੀ ਨਾ ਜਾਗ ਸਕੇ? ਜਾਗੋ ਅਤੇ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਪਰਤਿਆਵੇ ਵਿੱਚ ਨਾ ਪਓ। ਆਤਮਾ ਤਾਂ ਤਿਆਰ ਹੈ ਪਰ ਸਰੀਰ ਕਮਜ਼ੋਰ ਹੈ। ਹਾਲੇਲੂਇਆ। ਪਰਮੇਸ਼ਰ ਦਾ ਪਾਕ ਵਚਨ ਸਾਨੂੰ ਕੀ ਦੱਸਦਾ ਆ ਕਿ ਪ੍ਰਭੂ ਨੇ ਕਿਹਾ ਚੇਲਿਆਂ ਦੇ ਕੋਲੇ ਜਦੋਂ ਵੇਖਿਆ ਕਿ ਉਹ ਸੌਂ ਗਏ ਸੀਗੇ। ਚੇਲੇ ਕੌਣ ਸੀ ਅਸੀਂ ਜਾਣਦੇ ਹਾਂ। ਚੇਲੇ ਇੱਕ ਆਮ ਹੀ ਬੰਦੇ ਸੀ। ਮਸੀਹ ਯਿਸੂ ਦੇ ਚੇਲੇ ਕੋਈ ਪਹਿਲਾਂ ਤੋਂ ਸਿੱਖੇ ਸਿਖਾਏ ਨਹੀਂ ਸੀ। ਕੋਈ ਮਸੀਹ ਯਿਸੂ ਦੇ ਚੇਲੇ ਬਣਨ ਲਈ ਸਵਰਗ ਤੋਂ ਦੂਤ ਨਹੀਂ ਉਤਰੇ ਸੀਗੇ। ਕੋਈ ਐਸਾ ਨਹੀਂ ਸੀਗਾ। ਮਸੀਹ ਯਿਸੂ ਦੇ ਚੇਲੇ ਉਹ ਬਣੇ ਜਿਹੜੇ ਹੱਥ ਵਿੱਚ ਗ੍ਰੰਥ ਪੋਥੀਆਂ ਲੈ ਕੇ ਫਿਰਦੇ ਸੀ। ਮਸੀਹ ਯਿਸੂ ਦੇ ਚੇਲੇ ਉਹ ਨਹੀਂ ਬਣੇ ਜਿਹੜੇ ਪਹਿਲਾਂ ਤੋਂ ਹੀ ਮੰਦਰਾਂ 'ਚ ਪ੍ਰਧਾਨ ਯਾਜਕਾਂ ਦੀਆਂ ਪੋਸਟਾਂ ਤੇ ਸੀ। ਪਰ ਮਸੀਹ ਯਿਸੂ ਦੇ ਚੇਲੇ ਕੌਣ ਸੀ? ਕੋਈ ਮਛੁਆਰਾ ਸੀ, ਕੋਈ ਚੁੰਗੀ ਲੈਣ ਵਾਲਾ ਸੀ, ਕੋਈ ਕੋਈ ਕੰਮ ਕਰਦਾ ਸੀ। ਮਤਲਬ ਇੱਕ ਨਾਰਮਲ ਜਿਹੇ ਗਰੀਬ ਜਿਹੇ ਪਰਿਵਾਰਾਂ ਤੋਂ ਅਤੇ ਨਾਰਮਲ ਜਿਹੇ ਯੂਜ਼ੁਅਲ ਜਿਹੇ ਕੰਮ ਕਰਨ ਵਾਲੇ, ਆਮ ਜਿਹੇ ਕੰਮ ਕਰਨ ਵਾਲੇ ਲੋਕ ਸੀ।
ਔਰ ਉਹ ਇਹ ਨਹੀਂ ਸੀਗਾ, ਉਹਨਾਂ ਨੂੰ ਇਸ ਲਈ ਚੁਣਿਆ ਗਿਆ ਕਿ ਭਾਵੇਂ ਉਹ ਗਰੀਬ ਸੀ, ਭਾਵੇਂ ਉਹ ਮਛੁਆਰੇ ਸੀ, ਪਰ ਵਚਨ ਪ੍ਰਾਰਥਨਾ 'ਚ ਜਾਂ ਫਿਰ ਪਰਮੇਸ਼ਰ ਦੇ ਲਈ ਬੜੇ ਖੜੇ ਸੀ, ਬਹੁਤ ਖਰੇ ਸੀਗੇ। ਐਸਾ ਨਹੀਂ ਹੈਗਾ, ਕਿਤੇ ਵੀ ਨਹੀਂ ਲਿਖਿਆ ਗਿਆ ਕਿ ਉਹ ਚੇਲੇ ਪਰਮੇਸ਼ਰ ਦੀ ਉਡੀਕ 'ਚ ਸੀ ਜਾਂ ਫਿਰ ਉਹਨਾਂ ਨੂੰ ਪਹਿਲਾਂ ਤੋਂ ਪਤਾ ਸੀ ਅਸੀਂ ਚੇਲੇ ਹਾਂ, ਜਾਂ ਫਿਰ ਉਹਨਾਂ ਨੂੰ ਬਚਪਨ ਤੋਂ ਹੀ ਚੇਲਿਆਂ ਦੀ ਟ੍ਰੇਨਿੰਗ ਦਿੱਤੀ ਗਈ ਸੀ। ਐਸਾ ਕੁਝ ਵੀ ਨਹੀਂ ਸੀ ਨਾ। ਉਹਨਾਂ ਨੂੰ ਆਪਣੇ ਸਿਰਫ ਕੰਮ ਧੰਦੇ ਨਾਲ, ਆਪਣੇ ਰੋਟੀ ਪਾਣੀ ਤੱਕ ਮਤਲਬ ਸੀ। ਉਹ ਨਹੀਂ ਸੀ ਸੋਚ ਸਕਦੇ ਕਦੇ ਵੀ ਵੀ ਅਸੀਂ ਕੀ ਬਣਨ ਵਾਲੇ ਹਾਂ, ਕਿਉਂਕਿ ਉਹ ਬਣੇ ਬਣਾਏ ਪੈਦਾ ਨਹੀਂ ਹੋਏ ਸੀ, ਉਹ ਬਣਾਏ ਗਏ ਸੀ। ਜੇ ਅਸੀਂ ਵਚਨ 'ਚ ਪੜ੍ਹੀਏ ਵੀ ਇਹ ਸਮਾਂ ਆਲਮੋਸਟ ਯੀਸ਼ੂ ਦੇ ਫੜਾਏ ਜਾਣ ਤੋਂ ਪਹਿਲਾਂ ਦਾ ਸਮਾਂ ਆ, ਤਾਂ ਉਹ ਬਹੁਤ ਸਮਾਂ ਹੋ ਗਿਆ ਸੀ। ਜਿੱਦਾਂ ਅਸੀਂ ਸਾਰੇ ਹੀ ਵਚਨ 'ਚ ਪੜ੍ਹਦੇ ਹਾਂ ਕਿ ਯੀਸ਼ੂ ਦੇ ਬਾਰੇ ਕਈ ਜਗ੍ਹਾ ਤੇ ਲਿਖਿਆ ਗਿਆ ਕਿ ਉਹਨੇ 3 ਸਾਲ ਤੱਕ ਸੇਵਾ ਕੀਤੀ ਹੈ। ਤਾਂ 3 ਸਾਲ ਤੱਕ ਜੇ ਉਹਨੇ ਸੇਵਾ ਕੀਤੀ ਤੇ ਇਹਦਾ ਮਤਲਬ 3 ਸਾਲ ਉਹਨਾਂ ਚੇਲਿਆਂ ਨੇ ਮਸੀਹ ਯਿਸੂ ਦੇ ਨਾਲ ਸੰਗਤੀ ਕੀਤੀ ਸੀ। ਮਸੀਹ ਯਿਸੂ ਦੇ ਨਾਲ ਉੱਠੇ, ਬੈਠੇ, ਸੋਏ, ਸਫ਼ਰ ਕੀਤਾ, ਵਚਨ ਸੁਣਿਆ, ਪ੍ਰਾਰਥਨਾਵਾਂ ਕੀਤੀਆਂ, ਉਪਦੇਸ਼ ਸੁਣਿਆ, ਸਾਹਮਣੇ ਬਹਿ ਕੇ ਗੱਲਾਂ ਕੀਤੀਆਂ, ਸਵਾਲ ਜਵਾਬ ਪੁੱਛੇ, ਉਹਦੇ ਦੁਆਰਾ ਸਵਰਗ ਦੀਆਂ ਕੀਤੀਆਂ ਗਈਆਂ ਗੱਲਾਂ ਨੂੰ ਸੁਣਿਆ, ਵੱਡੇ ਅਚਰਜ ਕੰਮਾਂ ਨੂੰ ਸੁਣਿਆ। ਪਰ ਫਿਰ ਵੀ 3 ਸਾਲ ਮਸੀਹ ਯਿਸੂ ਦੇ ਨਾਲ ਰਹਿਣ ਦੇ ਬਾਅਦ ਵੀ ਆਖਿਰ ਦੇ ਵੇਲੇ ਜਦੋਂ ਯੀਸ਼ੂ ਫੜਾਇਆ ਹੀ ਜਾਣ ਵਾਲਾ ਸੀ, ਉਹਨਾਂ ਤੋਂ ਅਲੱਗ ਕੀਤਾ ਜਾਣ ਵਾਲਾ ਸੀ, ਕਲਾਮ ਸਾਨੂੰ ਦੱਸਦਾ ਆ ਕਿ ਉਹ ਪ੍ਰਾਰਥਨਾ ਨਹੀਂ ਕਰ ਪਾਏ ਪਰ ਸੌਂ ਗਏ। ਹਾਲੇਲੂਇਆ। 3 ਸਾਲ ਪਰਫੈਕਟ ਦਾਸ ਦੇ ਨਾਲ ਰਹੇ। ਉਹ ਦਾਸ ਨਹੀਂ ਜਿਹੜਾ ਕਿਸੇ ਦਸਵੰਧ ਵਾਲੇ ਬੰਦੇ ਲਈ ਜਲਦੀ ਪ੍ਰੇਅਰ ਕਰਦਾ ਤੇ ਜਿਹੜੇ ਦਸਵੰਧ ਨਹੀਂ ਦਿੰਦੇ ਉਹਨਾਂ ਲਈ ਨਹੀਂ ਕਰਦਾ। ਉਹ ਦਾਸ ਨਹੀਂ ਜਿਹੜਾ ਥੋੜ੍ਹਿਆਂ ਨੂੰ ਅੱਗੇ ਬਿਠਾਉਂਦਾ, ਥੋੜ੍ਹਿਆਂ ਨੂੰ ਪਿੱਛੇ ਬਿਠਾਉਂਦਾ। ਇਹ ਕੋਈ ਉਹ ਦਾਸ ਨਹੀਂ ਸੀ ਜਿਹੜਾ ਕਿਸੇ ਦੇ ਲਈ ਖਾਸ ਅਹਿਮੀਅਤ ਰੱਖਦਾ ਤੇ ਕਿਸੇ ਨੂੰ ਤੁੱਛ ਜਾਣਦਾ। ਇਹ ਕੋਈ ਉਹ ਦਾਸ ਨਹੀਂ ਸੀ ਜਿਹੜਾ ਗੱਲ-ਗੱਲ ਤੇ ਕਿਸੇ ਨਾ ਕਿਸੇ ਨੂੰ ਟੌਣੇ ਮਾਰਦਾ ਹੋਵੇ ਵੀ ਲੋਕੀ ਇਦਾਂ ਕਰਦੇ ਆ, ਕਿਸੇ ਨਾ ਕਿਸੇ ਨੂੰ ਸੁਣਾਉਂਦਾ ਹੀ ਰਹਿੰਦਾ ਹੋਵੇ। ਇਹ ਉਹ ਦਾਸ ਸੀ ਜਿਹੜਾ ਬੁਰਾਈ ਨੂੰ ਵੇਖ ਕੇ ਵੀ ਬੁਰਾਈ ਨਹੀਂ ਸੀ ਕਰਦਾ, ਬੁਰਾਈ ਕਰਨ ਵਾਲਿਆਂ ਦੇ ਨਾਲ ਵੀ ਬੁਰਾਈ ਨਹੀਂ ਸੀ ਕਰਦਾ। ਪਿਆਰ, ਧੀਰਜ, ਸਬਰ, ਮਤਲਬ ਆਲਮੋਸਟ ਆਤਮਾ ਦਾ ਸਾਰਾ ਫਲ ਕੀ ਪੂਰਾ ਆਤਮਾ ਹੀ ਉਹਦੇ ਵਿੱਚ ਵਸਿਆ ਹੋਇਆ ਸੀ। ਸਵਰਗ ਦਾ ਗਿਆਨ ਕੀ ਪੂਰਾ ਸਵਰਗ ਹੀ ਉਹਦੇ ਅੰਦਰ ਵਸਿਆ ਹੋਇਆ ਸੀ। ਔਰ ਭਲਾਈ ਦਾ ਕੀ ਕਹਿਣਾ, ਸਵਰਗ ਤੇ ਆਕਾਸ਼ ਜਿਹੜਾ ਲਿਖਿਆ ਨਾ ਵਚਨ 'ਚ ਲਿਖਿਆ, ਸਵਰਗ ਤੋਂ ਲੈ ਕੇ ਆਕਾਸ਼ ਤੋਂ ਲੈ ਕੇ ਧਰਤੀ ਤੱਕ ਦੀ ਜਿੰਨੀ ਲੰਬਾਈ ਹੈ, ਉਚਾਈ ਹੈ, ਚੌੜਾਈ ਹੈ, ਇੰਨਾ ਖੁਦਾ ਦਾ ਪ੍ਰੇਮ ਅਤੇ ਦਇਆ ਆ। ਮਤਲਬ ਉਹਦੇ ਵਿੱਚ 0 ਪੁਆਇੰਟ ਵੀ ਨਹੀਂ ਉਹਦੇ 'ਚ ਪਾਪ ਸੀਗਾ, 1% ਵੀ ਨਹੀਂ, ਹਾਫ ਪਰਸੈਂਟ ਵੀ ਨਹੀਂ, 0% ਵੀ ਪਾਪ ਨਹੀਂ ਸੀ। 3 ਸਾਲ ਚੇਲਿਆਂ ਨੇ ਉਹਦੇ ਨਾਲ ਸੰਗਤੀ ਕੀਤੀ, ਉਹਦਾ ਵਚਨ ਸੁਣਿਆ, ਉਹਦੇ ਨਾਲ ਰਹੇ। ਆਲਮੋਸਟ ਪ੍ਰਚਾਰ ਸੁਣਨ ਤੋਂ ਬਾਅਦ ਲੋਕ ਹੀ ਤਾਂ ਚਲੇ ਜਾਂਦੇ ਹੋਣਗੇ, ਪਰ ਉਹ ਚੇਲੇ ਉਹਦੇ ਨਾਲ ਹੀ ਰਹਿੰਦੇ ਸੀ। ਸਿਰਫ ਇੱਕ ਰਾਤ ਦੇ ਵੇਲੇ ਕਈ ਕਈ ਜਗ੍ਹਾ ਤੇ ਲਿਖਿਆ ਗਿਆ ਕਿ ਯੀਸ਼ੂ ਪ੍ਰਾਰਥਨਾ ਕਰਨ ਲਈ ਪਹਾੜ ਤੇ ਚਲਾ ਗਿਆ, ਯੀਸ਼ੂ ਪ੍ਰਾਰਥਨਾ ਕਰਨ ਲਈ ਜੰਗਲ 'ਚ ਚਲਾ ਗਿਆ। ਪਰ ਉਹ ਚੇਲੇ 3 ਸਾਲ ਉਹਦੇ ਨਾਲ ਰਹੇ, ਇੱਕ ਪਰਫੈਕਟ ਦਾਸ ਦੇ ਨਾਲ ਰਹੇ, ਪਰ ਫਿਰ ਵੀ ਉਹ ਸੌਂ ਗਏ।
ਫਿਰ ਵੀ ਉਹਨਾਂ ਨੂੰ ਨੀਂਦ ਆ ਗਈ। ਔਰ ਉਸ ਤੋਂ ਬਾਅਦ ਨੈਕਸਟ ਵਚਨ ਸਾਨੂੰ ਦੱਸਦਾ, ਵਚਨ ਚ ਪੜ੍ਹਦੇ ਹਾਂ ਮੱਤੀ 26 ਉਹਦੀ 55 ਔਰ 56 ਨੰਬਰ ਆਇਤ ਨੂੰ। ਉਸੇ ਵੇਲੇ ਯਿਸੂ ਨੇ ਉਸ ਭੀੜ ਨੂੰ ਆਖਿਆ, ਤਲਵਾਰਾਂ ਅਤੇ ਡਾਂਗਾਂ ਫੜ ਕੇ ਤੁਸੀਂ ਮੈਨੂੰ ਡਾਕੂਆਂ ਵਾਂਗ ਫੜਨ ਨੂੰ ਕਿਉਂ ਨਿਕਲੇ ਹੋ? ਮੈਂ ਹਰ ਰੋਜ਼ ਹੈਕਲ ਵਿੱਚ ਬੈਠ ਕੇ ਉਪਦੇਸ਼ ਦਿੰਦਾ ਹਾਂ, ਤਾਂ ਤੁਸੀਂ ਮੈਨੂੰ ਨਾ ਫੜਿਆ। ਪਰ ਇਹ ਸਭੋ ਕੁਝ ਇਸ ਲਈ ਹੋਇਆ ਕਿਉਂ ਜੋ ਨਬੀਆਂ ਦੀਆਂ ਲਿਖਤਾਂ ਪੂਰੀਆਂ ਹੋਈਆਂ। ਤਦ ਸਾਰੇ ਚੇਲੇ ਉਹਨੂੰ ਛੱਡ ਕੇ ਭੱਜ ਗਏ। ਹਾਲੇਲੂਇਆ। ਵਚਨ ਸਾਨੂੰ ਦੱਸਦਾ, ਮਸੀਹ ਯਿਸੂ ਨੇ ਆਪਣੇ ਫੜਾਏ ਜਾਣ ਤੋਂ ਪਹਿਲਾਂ ਦੁਆ ਕੀਤੀ। ਚੇਲੇ ਉਸ ਦੁਆ ਵਿੱਚ ਵੀ ਉਹਦਾ ਸਾਥ ਨਾ ਦੇ ਸਕੇ, ਜਦ ਕਿ 3 ਸਾਲ ਉਹਨੇ ਉਹਦੇ ਨਾਲ ਸੰਗਤੀ ਕੀਤੀ, ਉਹਦੀਆਂ ਗੱਲਾਂ ਸੁਣੀਆਂ। ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਉਹ ਫੜਨ ਦੇ ਲਈ ਆ ਗਏ, ਅਸੀਂ ਸੁਣਦੇ ਹਾਂ ਵੀ ਇੱਕ ਚੇਲੇ ਨੇ ਕਿਸੇ ਸਿਪਾਹੀ ਦਾ ਕੰਨ ਵੱਢ ਦਿੱਤਾ ਸੀ, ਪਰ ਬਾਕੀ ਦੇ ਚੇਲੇ ਉੱਥੇ ਸ਼ਾਂਤ ਖੜੇ ਸੀ। ਔਰ ਜਦ ਉਹ ਯਿਸੂ ਨੂੰ ਫੜਨ ਦੇ ਲਈ ਆਏ ਤਾਂ ਉੱਥੋਂ ਉਹ ਭੱਜ ਗਏ। ਇੱਕ ਉਹ ਦਾਸ ਜਿਹਨੇ 3 ਸਾਲ ਉਹਨਾਂ ਨੂੰ ਖਰੀ, ਸੱਚੀ, ਉੱਤਮ ਸਿੱਖਿਆ ਦਿੱਤੀ ਹੋਵੇ, ਪਰ ਫਿਰ ਵੀ ਜਦੋਂ ਉਹ ਫੜਾਇਆ ਜਾਣ ਵਾਲਾ ਹੋਵੇ, ਉਹਨੂੰ ਵੇਖ ਕੇ ਉਹ ਭੱਜ ਗਏ। ਕਿੰਨੀ ਵੱਡੀ ਗੱਲ ਆ ਇਹ। ਉਸ ਵੇਲੇ ਉਹ ਦਾਸ ਜਿਹਨੇ ਉਹਨਾਂ ਨੂੰ ਦਿਨ ਰਾਤ ਇੱਕ ਕਰਕੇ ਸਿੱਖਿਆ ਦਿੱਤੀ, ਜਿਹਨੇ ਉਹਨਾਂ ਨੂੰ ਚੁਣਿਆ, ਜਿਹਨੇ ਉਹਨਾਂ ਨੂੰ ਆਪਣੇ ਦਾਸ, ਆਪਣੇ ਚੇਲੇ ਹੋਣ ਦਾ ਅਧਿਕਾਰ ਦਿੱਤਾ, ਜਿਹਨੇ ਉਹਨਾਂ ਨੂੰ ਵੱਡੇ ਵੱਡੇ ਅਨੋਖੇ ਕੰਮ ਸਿਖਾਏ ਅਤੇ ਉਹਨਾਂ ਸਾਰਿਆਂ ਦਾ ਹੁਕਮ ਦਿੱਤਾ, ਉਹਦੇ ਦਿਲ ਤੇ ਕੀ ਬੀਤੀ ਹੋਵੇਗੀ ਕਿ ਜਦ ਉਹਦਾ ਸੰਕਟ ਦਾ ਵੇਲਾ ਸੀ ਤਾਂ ਉਹਦੇ ਨਾਲ ਦੇ ਸਾਥੀ ਜਿਹੜੇ ਉਹਦੇ ਆਪਣੇ ਕਹਾਏ ਜਾਂਦੇ ਸੀ, ਉਹਨੂੰ ਵੇਖ ਕੇ ਭੱਜ ਗਏ। ਉਹਨੂੰ ਵੇਖ ਕੇ ਭੱਜ ਗਏ। ਕਿਉਂ ਭੱਜੇ? ਕਿਉਂਕਿ ਯੀਸ਼ੂ ਨੂੰ ਫੜ ਲਿਆ ਗਿਆ ਸੀ। ਪਰਮੇਸ਼ਰ ਜਾਣਦਾ ਉਹਨਾਂ ਦੇ ਮਨ 'ਚ ਉਸ ਵੇਲੇ ਕੀ ਸੀਗਾ, ਪਰ ਉਸ ਵੇਲੇ ਉਹਨਾਂ ਨੂੰ ਯੀਸ਼ੂ ਦੇ ਨਾਲ ਜਦ ਖੜਨਾ ਚਾਹੀਦਾ ਸੀ, ਉਸ ਵੇਲੇ ਉਹਨੂੰ ਛੱਡ ਕੇ ਭੱਜ ਗਏ। ਵੈਸੇ ਕਿਤੇ ਪਤਰਸ ਕਹਿੰਦਾ ਸੀ, ਮੈਨੂੰ ਤੇਰੇ ਲਈ ਮਰਨਾ ਵੀ ਪਵੇ ਤਾਂ ਪ੍ਰਭੂ ਮੈਂ ਤੇਰੇ ਲਈ ਮਰ ਲੂੰਗਾ, ਪਰ ਉਸ ਵੇਲੇ ਉਹ ਭੱਜਿਆ। ਪਹਿਲਾਂ ਉਹਨੇ ਪ੍ਰਭੂ ਦਾ ਇਨਕਾਰ ਕੀਤਾ, ਉਸ ਤੋਂ ਬਾਅਦ ਉਹ ਪ੍ਰਭੂ ਦੀ ਬਿਪਤਾ ਨੂੰ ਵੇਖ ਕੇ ਭੱਜ ਗਿਆ। ਕੀ ਅਸੀਂ ਕਹਿ ਸਕਦੇ ਹਾਂ ਵੀ ਇੱਕ ਪਰਫੈਕਟ ਦਾਸ ਸਾਨੂੰ ਯੋਗ ਬਣਾ ਸਕਦਾ ਹੈ? ਪਰਫੈਕਟ ਦਾਸ ਸਾਨੂੰ ਯੋਗ ਨਹੀਂ ਬਣਾ ਸਕਦਾ, ਕਿਉਂਕਿ ਵਚਨ 'ਚ ਲਿਖਿਆ ਆ ਕਿ ਮਸੀਹ ਯਿਸੂ ਨਾਲੋਂ ਉੱਤਮ ਅਤੇ ਪਰਫੈਕਟ ਦਾਸ ਕੋਈ ਨਹੀਂ ਆ, ਫਿਰ ਵੀ ਉਹਦੇ ਚੇਲੇ ਭੱਜ ਗਏ। ਵਚਨ 'ਚ ਲਿਖਿਆ ਮਸੀਹ ਯਿਸੂ ਦੇ ਚੇਲੇ ਸੌਂ ਗਏ, ਉਹਨਾਂ ਤੋਂ ਦੁਆ ਨਹੀਂ ਹੋਈ। ਪਰ ਇਹਦੇ ਵਿੱਚ ਅਸੀਂ ਇਹ ਚੀਜ਼ ਸਿੱਖਾਂਗੇ, ਸਾਡੇ ਵਿੱਚ ਵੈਸੇ ਬਹੁਤ ਸਾਰੇ ਭੈਣ ਭਾਈ ਹੋਣਗੇ ਜਿਹੜੇ ਕਹਿਣਗੇ ਸਾਡੇ ਤੋਂ ਪ੍ਰਾਰਥਨਾ ਨਹੀਂ ਹੁੰਦੀ, ਅਸੀਂ ਸੌਂ ਜਾਂਦੇ ਹਾਂ। ਇਹਦਾ ਮਤਲਬ ਅਸੀਂ ਪਾਪੀ ਹਾਂ, ਅਸੀਂ ਖੁਦਾ ਦੇ ਹਜ਼ੂਰ ਉੱਠਣ ਬੈਠਣ ਦੇ ਯੋਗ ਨਹੀਂ ਹਾਂ। ਅਸੀਂ ਕਈ ਵਾਰੀ ਆਪਣੇ ਦੁੱਖ ਮੁਸੀਬਤ 'ਚ ਪ੍ਰਾਰਥਨਾ ਕਰਨੀ ਛੱਡ ਦਿੰਦੇ ਹਾਂ ਤਾਂ ਅਸੀਂ ਮਤਲਬ ਪਾਪੀ ਹਾਂ, ਅਸੀਂ ਖੁਦਾ ਦੇ ਹਜ਼ੂਰ ਉੱਠਣ ਬੈਠਣ ਦੇ ਯੋਗ ਨਹੀਂ ਹਾਂ। ਔਰ ਅਸੀਂ ਕੀ ਕਰਦੇ ਹਾਂ, ਕਈ ਵਾਰ ਖੁਦਾ ਦੇ ਕਲਾਮ ਨੂੰ ਛੁਪਾ ਲੈਂਦੇ ਹਾਂ, ਡਰ ਜਾਂਦੇ, ਘਬਰਾ ਜਾਂਦੇ ਹਾਂ। ਅਸੀਂ ਕਈ ਵਾਰ ਸਿਚੁਏਸ਼ਨ ਨੂੰ ਛੱਡ ਕੇ ਭੱਜ ਜਾਂਦੇ ਵੀ ਮੈਨੂੰ ਨਹੀਂ ਪਤਾ ਇੱਥੇ ਕੀ ਬੋਲਣਾ ਆ। ਇਹਦਾ ਮਤਲਬ ਅਸੀਂ ਖੁਦਾ ਦੇ ਰਾਜ ਦੇ ਵਿੱਚ ਖੜੇ ਹੋਣ ਦੇ, ਉਹਦੇ ਕੰਮਾਂ ਨੂੰ ਕਰਨ ਦੇ ਯੋਗ ਨਹੀਂ ਆ।
ਪਰ ਅਸੀਂ ਨੈਕਸਟ ਵਚਨ 'ਚੋਂ ਪੜ੍ਹਾਂਗੇ ਕਿ ਕੀ ਜਿਹੜੇ ਚੇਲੇ ਸੌਂ ਗਏ ਸੀ, ਜਿਹੜੇ ਚੇਲੇ ਭੱਜ ਗਏ ਸੀ, ਫਿਰ ਕੀ ਹੋਇਆ ਉਹਨਾਂ ਦੀ ਜ਼ਿੰਦਗੀ 'ਚ ਅਤੇ ਕਿੱਦਾਂ ਬਦਲਾਅ ਹੋਇਆ, ਉਹ ਜਾਣਨ ਦੇ ਲਈ ਨੈਕਸਟ ਵਚਨ 'ਚੋਂ ਅਸੀਂ ਪੜ੍ਹਦੇ ਹਾਂ। ਰਸੂਲਾਂ ਦੇ ਕਰਤੱਬ 2, ਉਹਦੀ 1 ਤੋਂ ਲੈ ਕੇ 4 ਨੰਬਰ ਆਇਤ ਤੱਕ। ਜਦੋਂ ਪੈਂਤੀਕੁਸ ਦਾ ਦਿਨ ਆਇਆ, ਤਦ ਉਹ ਸਭ ਇੱਕ ਥਾਂ ਇਕੱਠੇ ਸਨ ਅਤੇ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ, ਜਿਵੇਂ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ, ਅਤੇ ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ। ਅਤੇ ਉਹਨਾਂ ਦੀਆਂ ਅੱਗ ਜਿਹੀਆਂ ਜੀਭਾਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਅਤੇ ਉਹ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰ ਗਈਆਂ। ਤਦ ਉਹ ਸਾਰੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਅਲੱਗ-ਅਲੱਗ ਭਾਸ਼ਾ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦੀ ਸ਼ਕਤੀ ਦਿੱਤੀ। ਹਾਲੇਲੂਇਆ। ਸਮਟਾਈਮ ਸਾਡੇ ਨਾਲ ਇਹ ਹੁੰਦਾ ਆ ਕਿ ਅਸੀਂ ਬੜਾ ਵਧੀਆ ਪ੍ਰਚਾਰ ਸੁਣਦੇ ਹਾਂ, ਬਹੁਤ ਵਧੀਆ ਦਾਸ ਨਾਲ ਜੁੜੇ ਹੁੰਦੇ ਹਾਂ, ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਠੋਕਰ ਖਾ ਜਾਂਦੇ ਹਾਂ, ਕਿਤੇ ਨਾ ਕਿਤੇ ਸਾਡਾ ਮਨ ਘਬਰਾ ਜਾਂਦਾ ਆ, ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਅਸੀਂ ਕਰ ਨਹੀਂ ਸਕਦੇ, ਅਸੀਂ ਅਯੋਗ ਹਾਂ, ਸਾਥੋਂ ਹੋਣਾ ਨਹੀਂ, ਅਸੀਂ ਕਮਜ਼ੋਰ ਹਾਂ, ਅਸੀਂ ਵੀਕ ਹਾਂ, ਸਾਡੇ ਸਰੀਰ 'ਚ ਜਾਨ ਨਹੀਂ ਹੈਗੀ। ਅਸੀਂ ਸੌਂ ਜਾਂਦੇ ਹਾਂ, ਅਸੀਂ ਡਰ ਜਾਂਦੇ ਹਾਂ, ਅਸੀਂ ਘਬਰਾ ਜਾਂਦੇ ਹਾਂ, ਸਾਨੂੰ ਬਿਮਾਰੀਆਂ ਦਬਾ ਲੈਂਦੀਆਂ ਆ। ਪਰ ਕਲਾਮ ਸਾਨੂੰ ਦੱਸਦਾ ਆ, ਮਸੀਹ ਯਿਸੂ ਦੇ ਜਾਣ ਤੋਂ ਬਾਅਦ ਚੇਲੇ ਅਤੇ ਹੋਰ ਬਹੁਤ ਸਾਰੇ ਲੋਕ ਮਿਲ ਕੇ ਦੁਆਵਾਂ ਕਰਨ ਲੱਗੇ। ਹਾਲੇਲੂਇਆ। ਪ੍ਰਾਰਥਨਾਵਾਂ ਕਰਨ ਲੱਗੇ। ਹੁਣ ਇਹ ਨਹੀਂ ਹੈਗਾ, ਬਹੁਤ ਸਾਰੇ ਭੈਣ ਭਾਈ ਕੀ ਕਹਿੰਦੇ ਕਿ ਇੱਕ ਦਾਸ ਦਾ ਹੋਣਾ ਬਹੁਤ ਜ਼ਰੂਰੀ ਆ। ਹੋਣਾ ਜ਼ਰੂਰੀ ਆ, ਪਰ ਬਹੁਤ ਜ਼ਰੂਰੀ ਨਹੀਂ ਹੈਗਾ। ਇਹ ਨਹੀਂ ਹੈਗਾ ਕਿ ਸਿਰਫ ਦਾਸ ਦਾ ਹੋਣਾ ਬਹੁਤ ਜ਼ਰੂਰੀ ਹੈ। ਦੇਖੋ, ਮੈਂ ਕਿਸੇ ਵੀ ਦਾਸ ਦੇ ਖਿਲਾਫ ਨਹੀਂ ਆ, ਮੈਂ ਕਿਸੇ ਵੀ ਚਰਚ ਦੇ ਖਿਲਾਫ ਨਹੀਂ ਆ। ਜਸਟ ਫਾਰ ਮੈਂ ਤੁਹਾਨੂੰ ਰੈਡੀ ਕਰਨ ਦੇ ਲਈ ਇਹ ਗੱਲ ਸਿਖਾ ਰਹੀ ਹਾਂ ਜੋ ਵਚਨ 'ਚ ਲਿਖਿਆ। ਅਗਰ ਵਚਨ ਤੋਂ ਬਾਹਰ ਹੋਵੇ ਤਾਂ ਤੁਸੀਂ ਕਹਿਣਾ ਜੋ ਵਚਨ 'ਚ ਲਿਖਿਆ। ਹੁਣ ਜੇ ਇੱਕ ਦਾਸ ਦੀ ਜ਼ਰੂਰਤ ਸੀ ਤਾਂ ਪ੍ਰਭੂ ਯੀਸ਼ੂ ਦੇ ਚੇਲਿਆਂ ਨੂੰ ਪ੍ਰਭੂ ਨੇ ਬਹੁਤ ਕੁਝ ਸਿਖਾਇਆ ਸੀ, ਫਿਰ ਵੀ ਉਹ ਸਿਚੁਏਸ਼ਨ ਤੋਂ ਭੱਜ ਗਏ। ਯੀਸ਼ੂ ਮਸੀਹ ਰਾਤ ਰਾਤ ਭਰ ਪ੍ਰਾਰਥਨਾ ਕਰਦਾ ਸੀ, ਉਹਦੇ ਚੇਲੇ ਸੀ ਜਿਹੜੇ, ਉਹਨਾਂ ਤੋਂ ਵੀ ਇਹੀ ਉਮੀਦ ਰੱਖਣੀ ਚਾਹੀਦੀ ਸੀ, ਪਰ ਉਹ ਸੌਂ ਗਏ। ਔਰ ਅਸੀਂ ਐਸੇ ਬਹੁਤ ਜਗ੍ਹਾ ਤੇ ਵੇਖਿਆ, ਪਤਰਸ ਨੇ ਇਨਕਾਰ ਕਰ ਦਿੱਤਾ। ਤਾਂ ਫਿਰ ਯਹੂਦਾ ਇਸਕਰਯੋਤੀ ਜਿਹੜਾ ਯੀਸ਼ੂ ਦੇ ਨਾਲ ਰਹਿੰਦਾ ਸੀ, ਉਹਨੇ ਖੁਦ ਯੀਸ਼ੂ ਦਾ ਮੁੱਲ ਪਾ ਦਿੱਤਾ, ਉਹਨੂੰ ਖਰੀਦ, ਉਹਦੀ ਮੌਤ ਦੇ ਬਦਲੇ ਪੈਸੇ ਲਏ, ਉਹਨੂੰ ਵੇਚ ਦਿੱਤਾ, ਆਲਮੋਸਟ ਇਹੀ ਕਹਿ ਸਕਦੇ ਉਹਨੂੰ ਵੇਚ ਦਿੱਤਾ। ਤਾਂ ਐਸਾ ਵੀ ਹੋ ਸਕਦਾ ਕਿ ਦਾਸ ਬੜਾ ਖਰਾ ਹੋਵੇ, ਦਾਸ ਬੜਾ ਪਰਫੈਕਟ ਹੋਵੇ, ਪਰ ਅਸੀਂ ਸਿਰਫ ਦਾਸ ਨੂੰ ਵੇਖ ਕੇ ਖੁਸ਼ ਹੋਈ ਜਾ ਰਹੇ ਹਾਂ, ਅਸੀਂ ਖੁਦ ਹੀ ਕੋਈ ਮਿਹਨਤ ਨਹੀਂ ਕਰ ਰਹੇ। ਉੱਥੇ ਇਕੱਲਾ ਦਾਸ ਚੰਗਾ ਹੋ ਕੇ ਸਾਡਾ ਕੀ ਕਰ ਲੇਗਾ? ਦਾਸ ਬੜਾ ਚੰਗਾ, ਅਸੀਂ ਉਹਦੀ ਤਾਰੀਫ ਕਰ ਰਹੇ ਹਾਂ, ਅਸੀਂ ਲੋਕਾਂ ਵਿੱਚ ਉਹਦੇ ਚਰਚੇ ਕਰ ਰਹੇ ਹਾਂ, ਬੜੀ ਵਧੀਆ ਗੱਲ ਆ। ਹੁਣ ਉਹ ਦਾਸ ਨੂੰ ਉਹਦੀ ਮਿਹਨਤ ਦਾ ਫਲ ਮਿਲੇਗਾ ਨਾ, ਸਾਨੂੰ ਤਾਰੀਫ ਦਾ ਫਲ ਨਹੀਂ ਮਿਲਣਾ। ਸਾਨੂੰ ਸਾਡੀ ਮਿਹਨਤ ਦਾ ਫਲ ਮਿਲੇਗਾ, ਤਾਰੀਫ ਦਾ ਫਲ ਨਹੀਂ ਮਿਲੇਗਾ। ਉਸੇ ਤਰ੍ਹਾਂ ਵਚਨ 'ਚ ਲਿਖਿਆ ਕਿ ਜਦ ਯੀਸ਼ੂ ਮਸੀਹ ਦੇ ਚੇਲੇ ਨਾਲ ਸੀ, ਉਹ ਡਰੇ ਵੀ, ਉਹ ਕੰਬੇ ਵੀ, ਉਹ ਘਬਰਾਏ ਵੀ।
ਕਿਉਂਕਿ ਉਦੋਂ ਉਹ ਕਮਜ਼ੋਰ ਸੀ, ਉਹਨਾਂ ਨੂੰ ਸਮਝ ਨਹੀਂ ਸੀ ਕਿ ਕੀ ਕਰਨਾ ਹੈ। ਪਰ ਜਦ ਥੋੜ੍ਹਾ ਜਿਹਾ ਉਹਦੇ ਤੋਂ ਦੂਰ ਕਰ ਦਿੱਤੇ ਗਏ, ਕੁਝ ਸਮੇਂ ਲਈ ਉਹਨਾਂ ਤੋਂ ਦੂਰ ਹੋ ਗਏ, ਤਾਂ ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕੀ ਕਰੀਏ। ਫਿਰ ਉਹਨਾਂ ਨੇ ਕੀ ਕੀਤਾ? ਦੁਆ ਕੀਤੀ। ਸਮਟਾਈਮ ਸਾਡੇ ਨਾਲ ਐਸਾ ਹੁੰਦਾ, ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਹੋ ਗਿਆ ਆ, ਮਤਲਬ ਮੈਂ ਵਾਰ-ਵਾਰ ਇਹ ਗੱਲਾਂ ਕਹਿੰਦੀ ਨਹੀਂ ਕਿਉਂਕਿ ਸ਼ਾਇਦ ਹਰ ਇੱਕ ਨੂੰ ਇਹ ਲੱਗਣ ਲੱਗ ਜਾਂਦਾ ਕਿ ਸ਼ਾਇਦ ਇਹ ਪਾਸਟਰਾਂ ਦੇ ਖਿਲਾਫ ਆ, ਪਰ ਮੇਰੇ ਕੋਲੇ ਦਿਨ ਵਿੱਚ ਐਸੇ ਪਤਾ ਨਹੀਂ ਕਿੰਨੇ ਕੁ ਹੀ ਫੋਨ ਆਉਂਦੇ ਆ ਜਿਹੜੇ ਭੈਣ ਭਾਈ ਆਪਣੇ ਪਾਸਟਰਾਂ ਤੋਂ ਦੁਖੀ ਹੋਏ ਪਏ ਆ। ਜਾਂ ਤਾਂ ਪਾਸਟਰ ਮੂੰਹੋਂ ਮੰਗ ਕੇ ਪੈਸੇ ਮੰਗਦੇ ਆ, ਮੂੰਹੋਂ ਮੰਗ ਕੇ, ਜਾਂ ਫਿਰ ਪਾਸਟਰ ਮੂੰਹੋਂ ਉਹਨਾਂ ਨੂੰ ਇਹ ਗੱਲ ਕਹਿ ਕੇ ਤੁਸੀਂ ਇੱਦਾਂ ਨਹੀਂ ਕਰਦੇ, ਤੁਹਾਨੂੰ ਕਰਨਾ ਚਾਹੀਦਾ। ਮਤਲਬ ਕੀ ਹੀ ਕਹਿਣ ਦੀਆਂ ਗੱਲਾਂ। ਜਿਹੜੇ ਲੋਕ ਦੁਖੀ ਆ ਉਹ ਜਾਣਦੇ ਆ ਕਿ ਕੀ ਕੀ ਅੱਜ ਕੱਲ੍ਹ ਸੰਸਾਰ 'ਚ ਚੱਲ ਰਿਹਾ। ਬਹੁਤ ਸਾਰੇ ਲੋਕ ਆਪਣੇ ਦਾਸਾਂ ਤੋਂ ਦੁਖੀ ਆ ਔਰ ਕਿਸੇ ਦਾਸ ਦੇ ਕਰਕੇ ਬਹੁਤ ਸਾਰੇ ਲੋਕ ਠੋਕਰ ਖਾ ਕੇ ਕੀ ਕਹਿ ਦਿੰਦੇ, ਅਸੀਂ ਨਹੀਂ ਪ੍ਰਭੂ 'ਚ ਵੜਨਾ, ਹੁਣ ਨਹੀਂ ਸਾਥੋਂ ਪ੍ਰਭੂ ਦੇ ਕੰਮ ਹੁੰਦੇ, ਪ੍ਰਭੂ ਦਾ ਕੰਮ ਬਹੁਤ ਔਖਾ ਆ। ਹੁਣ ਇਹ ਕੀ ਗੱਲ ਹੋਈ? ਗਲਤੀ ਕਿਸੇ ਇੱਕ ਨੇ ਕੀਤੀ ਤੇ ਸਜ਼ਾ ਪਰਮੇਸ਼ਰ ਨੂੰ ਮਿਲੇਗੀ? ਪਰਮੇਸ਼ਰ ਤਾਂ ਭਲਾ ਆ ਨਾ। ਗਲਤੀ ਤਾਂ ਸਾਡੀ ਸੀ ਕਿ ਅਸੀਂ ਪਰਮੇਸ਼ਰ ਨੂੰ ਇਨਸਾਨਾਂ ਵਿੱਚ ਲੱਭਣ ਲੱਗ ਗਏ। ਇਨਸਾਨ ਸਾਨੂੰ ਸਿਰਫ ਸਿਖਾਉਣ ਦੇ ਲਈ ਭੇਜੇ ਗਏ ਆ ਕੁਝ ਸਮੇਂ ਲਈ, ਡਿਪੈਂਡ ਹੋਣ ਦੇ ਲਈ ਤਾਂ ਨਹੀਂ ਨਾ। ਸਾਨੂੰ ਇਹ ਤਾਂ ਨਹੀਂ ਕਿਹਾ ਗਿਆ ਕਿ ਪੂਰਨ ਰੀਤੀ ਨਾਲ ਉਹਦੇ ਉੱਤੇ ਹੀ ਨਿਰਭਰ ਹੋ ਜਾਓ, ਜੇ ਉਹ ਖੂਹ 'ਚ ਡਿੱਗੇ ਤਾਂ ਮਗਰੇ ਹੀ ਛਾਲ ਮਾਰ ਦਿਓ। ਜਿਹੜਾ ਸਹੀ ਲੱਗਦਾ ਉਹਨੂੰ ਅਸੈਪਟ ਕਰੋ, ਜਿਹੜਾ ਨਹੀਂ ਸਹੀ ਲੱਗਦਾ ਉਹਨੂੰ ਛੱਡੋ ਅਤੇ ਅੱਗੇ ਵਧੋ। ਜ਼ਿੰਦਗੀ ਕਿਸੇ ਇੱਕ ਦੇ ਕਰਕੇ ਨਹੀਂ ਨਾ ਬਦਲ ਸਕਦੀ। ਅਗਰ ਤੁਸੀਂ ਖੁਦਾ ਨੂੰ ਛੱਡ ਦਿੱਤਾ, ਉਹ ਚੰਗਾ ਉਹ ਭਲਾ, ਉਹਨੇ ਆਪਦਾ ਫਲ ਪਾ ਲੈਣਾ। ਅਗਰ ਤੁਸੀਂ ਕਿਸੇ ਪਾਸਟਰ ਦੇ ਪਿੱਛੇ ਲੱਗ ਕੇ ਖੁਦਾ ਦੇ ਰਾਹ ਨੂੰ ਛੱਡੋਗੇ ਤਾਂ ਫਿਰ ਉਹਦਾ ਤਾਂ ਕੁਛ ਵੀ ਨਹੀਂ ਜਾ ਰਿਹਾ, ਤੁਸੀਂ ਆਪਦੇ ਲਈ ਖੁਦ ਰਾਹ ਬੰਦ ਕਰ ਰਹੇ ਹੋ। ਕਿਉਂਕਿ ਦੁਨੀਆ ਦੇ ਵਿੱਚ ਅਗਰ ਝੂਠੇ ਨਬੀ ਆ ਤਾਂ ਸੱਚੇ ਵੀ ਬਹੁਤ ਆ। ਕਿਸੇ ਸੱਚੇ ਦੀ ਤਲਾਸ਼ ਕਰੋ, ਖਰੀ ਸਿੱਖਿਆ ਲੈਣਾ ਸ਼ੁਰੂ ਕਰੋ। ਫਿਰ ਵੀ ਅਗਰ ਤੁਸੀਂ ਕਹਿੰਦੇ ਆ ਵੀ ਖਰੀ ਸਿੱਖਿਆ ਲੈ ਕੇ ਵੀ ਸਾਡਾ ਕੁਛ ਨਹੀਂ ਬਣਦਾ, ਫਿਰ ਜਿੱਦਾਂ ਚੇਲਿਆਂ ਨੇ ਮਸੀਹ ਯਿਸੂ ਦੀ ਖਰੀ ਸਿੱਖਿਆ ਸੁਣੀ ਅਤੇ ਖਰੀ ਸੰਗਤੀ ਕੀਤੀ, ਅਗਰ ਤੁਹਾਨੂੰ ਲੱਗਦਾ ਵੀ ਮੇਰਾ ਮਨ ਟਿਕਦਾ ਨਹੀਂ, ਫਿਰ ਮਨ ਟਿਕਾਉਣ ਦੇ ਲਈ ਗਰੁੱਪ 'ਚ ਬਹਿ ਕੇ ਪ੍ਰਾਰਥਨਾ ਕਰੋ। ਪੈਂਤੀਕੋਸਲ ਦੇ ਦਿਨ ਬਹੁਤ ਸਾਰੇ ਲੋਕ ਸੀ ਐਸੇ ਜਿਹੜੇ ਗਰੁੱਪ 'ਚ ਬੈਠੇ ਸੀ। ਉੱਥੇ ਇੱਕ ਰੂਮ ਭਰਿਆ ਹੋਇਆ ਸੀ ਜਿੱਥੇ ਉਹ ਪੰਡਾਲ ਵਿੱਚ ਬੈਠੇ ਸੀ। ਚੇਲਿਆਂ ਨੇ ਉਸ ਤੋਂ ਬਾਅਦ ਲੰਬੀਆਂ ਪ੍ਰਾਰਥਨਾਵਾਂ, ਗਰੁੱਪ ਪ੍ਰਾਰਥਨਾਵਾਂ ਕਰਨੀਆਂ ਸ਼ੁਰੂ ਕੀਤੀਆਂ, ਮਿਲ ਕੇ ਸੰਗਤੀ ਕਰਨੀਆਂ ਸ਼ੁਰੂ ਕੀਤੀਆਂ। ਔਰ ਜਦ ਉਹ ਮਿਲ ਕੇ ਗਰੁੱਪ 'ਚ ਬਹਿ ਕੇ ਦੁਆ ਕਰ ਰਹੇ ਸੀ ਤਾਂ ਉਸ ਵੇਲੇ ਪਰਮੇਸ਼ਰ ਦਾ ਆਤਮਾ ਉਤਰਿਆ ਅਤੇ ਉਹਨਾਂ ਨੂੰ ਬਲੈਸ ਕੀਤਾ। ਔਰ ਉਸ ਤੋਂ ਬਾਅਦ ਉਹਨਾਂ ਨੇ ਇੰਨੇ ਵੱਡੇ ਅਨੋਖੇ ਅਚਰਜ ਕੰਮ ਕੀਤੇ ਜਿਹੜੇ ਬਹੁਤ ਹੀ ਜ਼ਿਆਦਾ ਅਚਰਜ ਅਤੇ ਅਨੋਖੇ ਸੀ ਔਰ ਪ੍ਰਸਿੱਧ ਵੀ ਹੋਏ ਆ, ਔਰ ਐਸੇ ਕਿ ਉਹਨਾਂ ਦੇ ਨਾਮ, ਉਹਨਾਂ ਦੇ ਕੰਮ ਪਾਕ ਪਵਿੱਤਰ ਗ੍ਰੰਥ ਵਿੱਚ ਲਿਖੇ ਗਏ। ਇੰਨੇ ਵਧੀਆ ਕੰਮ ਉਹਨਾਂ ਨੇ ਕੀਤੇ। ਉਹੀ ਚੇਲੇ ਜਿਹੜੇ ਸੌਂ ਗਏ ਸੀ, ਉਹੀ ਚੇਲੇ ਜਿਹੜੇ ਭੱਜ ਗਏ ਸੀ, ਉਹੀ ਚੇਲੇ ਜਿਨ੍ਹਾਂ ਨੇ ਇਨਕਾਰ ਕਰਤਾ ਸੀ, ਉਹੀ ਚੇਲਿਆਂ ਨੇ ਕਿਤੇ ਐਸੇ ਕੰਮ ਕੀਤੇ ਕਿ ਉਹ ਕੰਮਾਂ ਦਾ ਵਰਣਨ ਅੱਜ ਪਵਿੱਤਰ ਗ੍ਰੰਥ ਵਿੱਚ ਹੈ।
ਤੇ ਜੇ ਉਹ ਕਹਿ ਦਿੰਦੇ ਵੀ ਹੁਣ ਸਾਡਾ ਗੁਰੂ ਖਤਮ ਹੋ ਗਿਆ, ਹੁਣ ਤਾਂ ਅਸੀਂ ਜਮਾਂ ਹੀ ਨਹੀਂ ਕੁਛ ਕਰ ਸਕਦੇ, ਜੇ ਉਹ ਗੁਰੂ ਦੇ ਹੁੰਦਿਆਂ ਹੀ ਕਮਜ਼ੋਰ ਪਏ ਸੀ ਤਾਂ ਹੁਣ ਤਾਂ ਜਮਾਂ ਹੀ ਨਹੀਂ ਕੁਛ ਕਰ ਸਕਦੇ। ਕਿਉਂਕਿ ਗੁਰੂ ਸਾਡਾ ਮਰਿਆ ਨਹੀਂ ਆ, ਉਹ ਜ਼ਿੰਦਾ ਆ। ਉਹ ਮਾਰਿਆ ਗਿਆ ਸੀ ਪਰ ਮਰਿਆ ਰਿਹਾ ਨਹੀਂ ਉਹ। ਉਹ ਬੇਸ਼ੱਕ ਹੁਣ ਸਾਨੂੰ ਸਰੀਰਕ ਰੂਪ 'ਚ ਨਹੀਂ ਦਿਖਦਾ, ਪਰ ਹੈ ਉਹ ਸਾਡੇ ਨਾਲ ਹੀ ਆ। ਉਹ ਬੇਸ਼ੱਕ ਸਾਨੂੰ ਸਰੀਰ ਰੂਪ ਦੇ ਵਿੱਚ ਪ੍ਰਗਟ ਨਹੀਂ ਕੀਤਾ ਜਾਂਦਾ, ਸਾਡੇ ਸਾਹਮਣੇ ਨਹੀਂ ਆਉਂਦਾ, ਪਰ ਇਹ ਹੈਗਾ ਉਹ ਫਿਰ ਵੀ ਸਾਡੇ ਨਾਲ ਹੀ ਆ। ਯੀਸ਼ੂ ਮਸੀਹ ਸਰੀਰ 'ਚ ਉਹਨਾਂ ਦੇ ਨਾਲ ਰਹਿੰਦਾ ਸੀ, ਇਸ ਕਰਕੇ ਉਹਨਾਂ ਨੇ ਕੋਈ ਬਹੁਤਾ ਉਹਦੇ ਤੋਂ ਮਤਲਬ ਸਿੱਖਿਆ ਬਹੁਤ ਕੁਛ ਹੋਏਗਾ, ਪਰ ਉਹਦੇ ਤੇ ਅਮਲ ਕਰਨ ਵਾਲੇ ਨਹੀਂ ਹੋਏ। ਪਰ ਅਮਲ ਕਰਨ ਵਾਲੇ ਉਦੋਂ ਹੋਏ ਜਦੋਂ ਮਸੀਹ ਯਿਸੂ ਆਤਮਾ ਦੇ ਰੂਪ ਦੇ ਵਿੱਚ ਉਹਨਾਂ ਤੇ ਉਤਰਿਆ, ਉਹਨਾਂ ਦੀਆਂ ਜ਼ੁਬਾਨਾਂ ਬਦਲ ਗਈਆਂ, ਉਹਨਾਂ ਦਾ ਸ਼ੁੱਧੀਕਰਨ ਹੋ ਗਿਆ। ਜਦ ਉਹ ਸ਼ੁੱਧ ਹੋ ਗਏ ਤਾਂ ਫਿਰ ਉਹ ਅਯੋਗ ਤੋਂ ਯੋਗ ਵੀ ਹੋ ਗਏ। ਜਦੋਂ ਸ਼ੁੱਧ ਹੋ ਗਏ ਤਾਂ ਉਹਨਾਂ ਨੇ ਲੰਬੀਆਂ ਪ੍ਰਾਰਥਨਾਵਾਂ ਕੀਤੀਆਂ, ਉਹਨਾਂ ਨੂੰ ਫਿਰ ਨੀਂਦ ਵੀ ਨਹੀਂ ਆਈ। ਜਦੋਂ ਉਹ ਸ਼ੁੱਧ ਹੋ ਗਏ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਫੜਾਇਆ ਗਿਆ, ਪਰ ਉਹ ਜੇਲ੍ਹਾਂ 'ਚੋਂ ਭੱਜੇ ਨਹੀਂ। ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਪਰ ਉਸ ਜਗ੍ਹਾ ਨੂੰ ਛੱਡ ਕੇ ਭੱਜੇ ਨਹੀਂ ਉਹ। ਉਹਨਾਂ ਨੂੰ ਮਤਲਬ ਮਸੀਹ ਯਿਸੂ ਦਾ ਇਨਕਾਰ ਕਰਨ ਦੇ ਲਈ ਇੰਨੇ ਕੁ ਤਸੀਹੇ ਦਿੱਤੇ ਗਏ, ਪਰ ਉਹਨਾਂ ਨੇ ਉਸ ਵੇਲੇ ਮਸੀਹ ਯਿਸੂ ਦਾ ਇਨਕਾਰ ਨਹੀਂ ਕੀਤਾ। ਇਹ ਨਹੀਂ ਕਿਹਾ ਕਿ ਮੈਂ ਇਹਨੂੰ ਨਹੀਂ ਜਾਣਦਾ, ਪਰ ਉਹ ਕਹਿੰਦੇ ਵੀ ਹਾਂ ਅਸੀਂ ਜਾਣਦੇ ਹਾਂ, ਉਸੇ ਦੇ ਚੇਲੇ ਹਾਂ, ਕਰਾਂਗੇ ਕੰਮ, ਦੱਸ ਲਓ ਕੀ ਕਰ ਲੋਗੇ, ਕਰ ਲਓ ਫਿਰ ਕੀ ਕਰ ਸਕਦੇ ਹੋ। ਔਰ ਉਹਨਾਂ ਨੇ ਜੋ ਕਰਿਆ ਕਰਿਆ, ਪਰ ਉਹਨਾਂ ਨੇ ਆਪਣੇ ਆਖਰੀ ਸਾਹ ਤੱਕ ਖੁਦਾ ਦੇ ਨਾਮ ਦਾ ਫਿਰ ਇਨਕਾਰ ਨਹੀਂ ਕੀਤਾ। ਇਸ ਲਈ ਅਗਰ ਅਸੀਂ ਕਹੀਏ ਵੀ ਕੋਈ ਬੰਦਾ ਆਵੇ ਸਾਨੂੰ ਮਸਹ ਕਰੇ ਤੇ ਫੇਰ ਹੀ ਅਸੀਂ ਕਰਾਂਗੇ ਕੰਮ, ਤਾਂ ਸਾਰੇ ਚੇਲੇ ਖੁਦਾ ਦੇ ਮਸਹ ਨੂੰ ਪਾਏ ਹੋਏ ਸੀ, ਉਹਨਾਂ ਤੋਂ ਕੰਮ ਨਹੀਂ ਹੋ ਪਾਏ ਸੀ। ਜੇ ਅਸੀਂ ਕਹੀਏ ਵੀ ਕੋਈ ਦਾਸ ਦੀ ਸੰਗਤੀ 'ਚ ਬਣੇ ਰਵਾਂਗੇ ਫੇਰ ਹੀ ਅਸੀਂ ਕਰਾਂਗੇ, ਤਾਂ ਦਾਸ ਬਹੁਤ ਅੱਛਾ ਹੋਵੇ। ਮੈਂ ਕਹਿੰਦੀ ਤੁਹਾਨੂੰ ਸਭ ਨੂੰ ਖੁਦਾ ਬਹੁਤ ਅੱਛੇ ਅੱਛੇ ਦਾਸਾਂ ਨਾਲ ਬਲੈਸ ਕਰੇ, ਬੜੀ ਖਰੀ ਸਿੱਖਿਆ ਦੇਣ ਵਾਲਿਆਂ ਦੇ ਨਾਲ, ਪਰ ਉਹਨਾਂ ਦੀ ਮਿਹਨਤ ਦਾ ਵੀ ਫੇਰ ਹੀ ਫਾਇਦਾ ਹੈ ਨਾ ਜੇ ਅਸੀਂ ਉਹਨਾਂ ਦੇ ਅਮਲ ਵੀ ਕਰੀਏ। ਅਗਰ ਅਸੀਂ ਕਹਿੰਦੇ ਵੀ ਸਾਨੂੰ ਅੱਛੇ ਦਾਸ ਨਹੀਂ ਮਿਲੇ ਹੈਗੇ, ਸਾਨੂੰ ਮਤਲਬ ਖਰੀ ਸਿੱਖਿਆ ਦੇਣ ਵਾਲੇ ਨਹੀਂ ਮਿਲੇ, ਅਸੀਂ ਬੜੇ ਗਲਤ ਜਗ੍ਹਾ ਭਟਕ ਭਟਕ ਦੇਖਿਆ, ਫਿਰ ਕੀ ਕਰੋ? ਸਭ ਕੁਝ ਛੱਡ ਕੇ ਖੁਦਾ ਦੇ ਹਜ਼ੂਰ ਗੋਡੇ ਟੇਕ ਕੇ ਬਹਿ ਜਾਓ। ਜਿੱਦਾਂ ਪੈਂਤੀਕੋਸਤ ਵਾਲੇ ਦਿਨ ਇੱਕ ਘਰ ਵਿੱਚ ਬੈਠੇ ਸੀ, ਉਸ ਜਗ੍ਹਾ ਦੇ ਵਿੱਚ ਖੁਦਾ ਨੇ ਆਪਣੇ ਆਤਮਾ ਦੇ ਦੁਆਰਾ ਕੰਮ ਕੀਤੇ। ਫਿਰ ਖੁਦਾ ਕਹਿੰਦਾ ਫਿਰ ਇਨਸਾਨਾਂ ਤੇ ਭਰੋਸਾ ਕਰਨਾ ਛੱਡੋ ਅਤੇ ਪਰਮੇਸ਼ਰ ਤੇ ਭਰੋਸਾ ਕਰੋ। ਹੁਣ ਬਦਲਾਵ ਵੀ ਉਹੀ ਕਰੇਗਾ ਅਤੇ ਤੁਹਾਡਾ ਬਦਲਾ ਵੀ ਉਹੀ ਲਏਗਾ। ਹਾਲੇਲੂਇਆ। ਜਿਨ੍ਹਾਂ ਨਾਲ ਧੋਖਾ ਹੋਇਆ ਆ, ਉਹਨਾਂ ਦੇ ਧੋਖੇ ਤੋਂ ਖੁਦਾ ਉਹਨਾਂ ਨੂੰ ਆਜ਼ਾਦ ਕਰਨ ਦੇ ਲਈ ਉਹਨਾਂ ਦਾ ਬਦਲਾ ਲਵੇਗਾ ਔਰ ਬਦਲਾਵ ਕਰੇਗਾ ਖੁਦਾ ਸਾਡੇ ਰੂਹ, ਜਿਸਮ, ਜਾਨ, ਬੋਲ, ਬਾਣੀ, ਚਾਲ ਚੱਲਣ ਦਾ। ਫਿਰ ਅਸੀਂ ਨਾ ਸੌਵਾਂਗੇ, ਨਾ ਥੱਕਾਂਗੇ, ਨਾ ਕੰਬਾਂਗੇ, ਨਾ ਘਬਰਾਵਾਂਗੇ ਅਤੇ ਨਾ ਹੀ ਖੁਦਾ ਦੇ ਨਾਮ ਦਾ ਇਨਕਾਰ ਕਰਾਂਗੇ। ਹਾਲੇਲੂਇਆ। ਮਤਲਬ ਖੁਦਾ ਅਯੋਗ ਨੂੰ ਲੱਭਦਾ ਆ, ਯੋਗ ਨੂੰ ਨਹੀਂ। ਉਹਨੇ ਅਯੋਗ ਨੂੰ ਲਿਆ। ਉਹ ਅਯੋਗ ਮਨੁੱਖਾਂ ਨੂੰ ਜਿਹੜੇ ਉਹਦੇ ਚੇਲੇ ਬਣਨ ਦੇ ਉਸ ਵੇਲੇ ਯੋਗ ਨਹੀਂ ਸੀ, ਪਰ ਉਹਨੇ ਫਿਰ ਵੀ ਉਹਨੂੰ ਚੇਲੇ ਬਣਾਇਆ। ਉਹ ਸਿੱਖਿਆ ਦੇਣ ਵਾਲੇ ਹਜੇ ਨਹੀਂ ਸੀ, ਕਿਉਂਕਿ ਸਿੱਖਿਆ ਤਾਂ ਉਹਨਾਂ ਦੇ ਆਪਦੇ ਅੰਦਰ ਨਹੀਂ ਸੀ। ਉਹ ਪ੍ਰਚਾਰ ਕਰਨ ਲਈ ਨਿਕਲਦੇ ਸੀ, ਪਰ ਘਰੇ ਆ ਕੇ ਉਹ ਆਪ ਸੁੱਤੇ ਰਹਿੰਦੇ ਸੀ, ਉਹਨਾਂ ਤੋਂ ਪ੍ਰਾਰਥਨਾ ਨਹੀਂ ਸੀ ਹੁੰਦੀ। ਉਹ ਲੋਕਾਂ ਨੂੰ ਦੱਸਦੇ ਸੀ ਕਿ ਯੀਸ਼ੂ ਦੇ ਨਾਮ ਦੇ ਵਿੱਚ ਤੌਬਾ ਕਰੋ, ਬਪਤਿਸਮਾ ਲਓ, ਤੇ ਆਪ ਉਹ ਯੀਸ਼ੂ ਦੇ ਨਾਮ ਦਾ ਇਨਕਾਰ ਕਰਦੇ ਸੀਗੇ। ਲੋਕਾਂ ਦੇ ਵਿੱਚ ਉਹ ਰੋਗ ਬਿਮਾਰੀਆਂ ਬਵਾਂ ਨੂੰ ਤੇ ਬੰਧਨਾਂ ਨੂੰ ਤੋੜਦੇ ਸੀ, ਤੇ ਆਪਦੇ ਸਰੀਰ ਤੋਂ ਹਜੇ ਨੀਂਦ ਦੇ ਬੰਧਨ ਉਹਨਾਂ ਤੋਂ ਟੁੱਟੇ ਨਹੀਂ ਸੀ, ਪਰ ਫਿਰ ਵੀ ਉਹ ਖੁਦਾ ਦੇ ਕੰਮ ਕਰਦੇ ਸੀ ਨਾ।
ਕਿਉਂਕਿ ਉਸ ਵੇਲੇ ਉਹ ਸਿਰਫ ਡਿਊਟੀ ਸਮਝ ਕੇ ਕਰ ਰਹੇ ਸੀ ਔਰ ਉਸ ਵੇਲੇ ਜਿਹੜੇ ਕੰਮ ਹੋ ਰਹੇ ਸੀ, ਉਹ ਮਸੀਹ ਯਿਸੂ ਦੇ ਨਾਮ ਕਰਕੇ ਹੋ ਰਹੇ ਸੀ। ਫਿਰ ਉਸ ਤੋਂ ਬਾਅਦ ਜਦ ਉਹ ਆਤਮਾ ਦੇ ਨਾਲ ਭਰਪੂਰ ਹੋਏ, ਫਿਰ ਉਹਨਾਂ ਨੇ ਉਹ ਅਨੋਖੇ ਵੱਡੇ ਅਚਰਜ ਕੰਮ ਕੀਤੇ ਜਿਹੜੇ ਉਸ ਤੋਂ ਪਹਿਲਾਂ ਸ਼ਾਇਦ ਹੀ ਉਹਨਾਂ ਨੇ ਕਦੇ ਇਮੈਜਿਨ ਕੀਤੇ ਹੋਣ, ਜਿਹੜੇ ਉਹਨਾਂ ਨੇ ਕਰਨ ਦੇ ਵਿੱਚ, ਜਿਹੜੇ ਕਰਦੇ ਯਿਸੂ ਨੂੰ ਵੇਖਿਆ ਸੀ ਪਰ ਕਰਨ ਦੀ ਕਦੇ ਚਾਹਤ ਵੀ ਨਾ ਰੱਖੀ ਹੋਏਗੀ, ਉਹਨਾਂ ਨੇ ਉਹ ਕੰਮ ਕੀਤੇ ਜਦ ਉਹ ਇੱਕ ਯੋਗ ਬਣ ਗਏ। ਇਸ ਲਈ ਆਪਣੇ ਆਪ ਨੂੰ ਯੋਗ ਬਣਾਉਣ ਦੇ ਲਈ ਪਹਿਲੀ ਅਤੇ ਆਖਰੀ ਕੋਸ਼ਿਸ਼ ਅਸੀਂ ਖੁਦ ਹੀ ਕਰਨੀ ਆ। ਐਸੀ ਕੋਈ ਵੀ ਜਾਦੂ ਦੀ ਛੜੀ ਨਹੀਂ ਆ ਕਿ ਸਾਡੇ ਚਾਰ ਚੁਫੇਰੇ ਸੱਤ ਵਾਰੀ ਘੁਮਾ ਦਿੱਤੀ ਜਾਵੇ ਤਾਂ ਅਸੀਂ ਅਯੋਗ ਤੋਂ ਯੋਗ ਬਣ ਜਾਵਾਂਗੇ। ਐਸਾ ਕੋਈ ਵੀ ਦਾਸ ਨਹੀਂ ਆ ਜਿਹੜਾ ਕਹੇ ਵੀ ਸਵਰਗ ਤੋਂ ਇੱਕ ਅਯੋਗ ਤੋਂ ਯੋਗ ਬਣਾਉਣ ਵਾਲਾ ਮਸਹ ਵੀ ਮਿਲਦਾ ਆ ਤੇ ਉਹ ਮੇਰੇ ਕੋਲੇ ਆ ਤੇ ਮੈਂ ਸਿੱਧਾ ਅਯੋਗ ਤੋਂ ਯੋਗ ਵਾਲੀ ਪ੍ਰਾਰਥਨਾ ਕਰਦਾ ਆ ਤੇ ਪਹਿਲੇ ਦਿਨ ਹੀ ਬੰਦਾ ਪਾਸਟਰ ਬਣ ਕੇ ਖੜ੍ਹਾ ਹੋ ਜਾਂਦਾ ਆ। ਕਦੇ ਵੀ ਕਿਸੇ ਕਿਤਾਬ ਨੂੰ ਅਸੀਂ ਘੋਲ ਕੇ ਨਹੀਂ ਪੀ ਸਕਦੇ, ਉਹਨੂੰ ਪੜ੍ਹਨਾ ਪੈਂਦਾ ਆ, ਉਹਨੂੰ ਆਪਣੇ ਹਿਰਦੇ ਅੰਦਰ ਵਸਾਉਣਾ ਪੈਂਦਾ ਆ। ਇਸ ਲਈ ਪਹਿਲਾਂ ਕਲਾਮ ਨੂੰ ਪੜ੍ਹੋ, ਸਿੱਖੋ, ਸਮਝੋ, ਦੁਆਵਾਂ ਕਰੋ, ਮਨ ਲਗਾ ਕੇ, ਲੌ ਲਗਾ ਕੇ। ਤਰੱਕੀ ਪਾਉਣ ਦੇ ਲਈ ਸਾਨੂੰ ਥੋੜ੍ਹਾ ਦੁੱਖ ਝੱਲਣਾ ਪਏਗਾ। ਜਿਸ ਦਿਨ ਅਸੀਂ ਨੀਂਦ ਤੋਂ ਆਪਣੀ ਜ਼ੁਬਾਨ ਤੋਂ ਫਤਿਹ ਪਾ ਲਾਂਗੇ, ਜਿਸ ਦਿਨ ਸਾਡਾ ਸਰੀਰ ਆਤਮਾ ਦੇ ਵਿਰੁੱਧ ਨਾ ਹੋਵੇਗਾ, ਉਸ ਦਿਨ ਖੁਦਾ ਦਾ ਆਤਮਾ ਆਵੇਗਾ ਤੇ ਸਾਡੇ ਸਭ ਨੂੰ ਹੀ ਅਯੋਗ ਤੋਂ ਯੋਗ ਬਣਾ ਦੇਵੇਗਾ। ਹਾਲੇਲੂਇਆ। ਹੁਣ ਕਿਸੇ ਬੰਦੇ ਦੀ ਉਡੀਕ ਨਾ ਕਰੋ ਕਿ ਕੋਈ ਆਵੇ, ਉਡੀਕ ਕਰੋ ਉਸ ਪਵਿੱਤਰ ਆਤਮਾ ਦੀ, ਕਿਉਂਕਿ ਬੰਦੇ ਬਹੁਤ ਸੀ ਚੇਲਿਆਂ ਕੋਲੇ, ਪਰ ਜਦ ਤੱਕ ਪਵਿੱਤਰ ਆਤਮਾ ਨਹੀਂ ਸੀ, ਉਹ ਅਯੋਗ ਹੀ ਸੀ। ਇਸ ਲਈ ਅਸੀਂ ਸਭ ਨੇ ਖੁਦਾ ਤੋਂ ਉਸ ਪਵਿੱਤਰ ਆਤਮਾ ਨੂੰ ਮੰਗਣਾ ਹੈ ਜਿਹੜਾ ਸਾਨੂੰ ਸਿਖਾਵੇ, ਸਮਝਾਵੇ, ਤਾੜੇ ਅਤੇ ਸੁਧਾਰੇ ਅਤੇ ਖੁਦਾ ਦੇ ਕੰਮਾਂ ਲਈ ਤਿਆਰ ਕਰੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਖੁਦਾ ਦੇ ਉਸ ਪਾਕ ਰੂਹ ਨੂੰ ਮੰਗਣ ਦੇ ਲਈ ਪੂਰੇ ਜਨ ਮਿਲ ਕੇ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਸੈਨਾ ਦੇ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਪਵਿੱਤਰ, ਪਵਿੱਤਰ, ਪਵਿੱਤਰ ਪਰਮੇਸ਼ਰ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆ ਕਰਨ ਵਾਲੇ ਸਾਮਰਥੀ ਪਿਆਰੇ ਪਰਮੇਸ਼ਰ ਹੋ ਖੁਦਾਵੰਦ। ਰਹਿਮ ਕਰੋ, ਦਇਆ ਕਰੋ, ਪਵਿੱਤਰ ਕਰੋ, ਆਜ਼ਾਦ ਕਰੋ ਖੁਦਾਵੰਦ। ਸੱਚਮੁੱਚ ਪਿਆਰੇ ਖੁਦਾਵੰਦ, ਅਸੀਂ ਸਭ ਦੇ ਸਭ ਖੁਦਾ ਜੀ ਅੱਜ ਦੇ ਵਚਨ ਨੂੰ ਸੁਣਿਆ ਪਿਤਾ। ਸੱਚਮੁੱਚ ਖੁਦਾ, ਅੱਜ ਦਾ ਇਹ ਕਲਾਮ ਸਾਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਖੁਦਾ ਦਾ ਆਤਮਾ ਅਯੋਗ ਤੋਂ ਯੋਗ ਬਣਾਉਂਦਾ ਆ। ਸੱਚਮੁੱਚ ਮਹਾਨ ਖੁਦਾ, ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ ਖੁਦਾ, ਜਿਨ੍ਹਾਂ ਦੇ ਮਨ ਦੇ ਇਹ ਵਿਚਾਰ ਨੇ ਕਿ ਉਹ ਅਯੋਗ ਨੇ, ਉਹ ਤੁਹਾਡੇ ਕੰਮਾਂ ਨੂੰ ਨਹੀਂ ਕਰ ਸਕਦੇ, ਤੁਹਾਡੇ ਸੁਸਮਾਚਾਰ ਨੂੰ ਨਹੀਂ ਫੈਲਾ ਸਕਦੇ, ਤੁਹਾਡੇ ਰਾਜ ਵਿੱਚ ਨਹੀਂ ਵੜ ਸਕਦੇ, ਅੱਜ ਉਹਨਾਂ ਸਾਰਿਆਂ ਨੂੰ ਤੁਸੀਂ ਯੋਗ ਬਣਾਓ ਪਿਤਾ ਪਰਮੇਸ਼ਰ। ਅੱਜ ਇਹਨਾਂ ਦਾ ਜ਼ੁਬਾਨਾਂ ਦਾ ਬਦਲਾਵ ਕਰੋ, ਅੱਜ ਇਹਨਾਂ ਦਾ ਚਾਲ ਚੱਲਣ ਬਦਲ ਜਾਵੇ ਪਿਤਾ ਪਰਮੇਸ਼ਰ। ਅੱਜ ਤੋਂ ਇਹ ਪਾਕ ਰੂਹ ਦੇ ਪਵਿੱਤਰ ਵਸਤਰਾਂ ਨੂੰ ਪਹਿਨ ਕੇ ਖੁਦਾਵੰਦ ਤੁਹਾਡੇ ਪਵਿੱਤਰ ਆਤਮਾ ਦੇ ਵਿੱਚ ਵਧਦੇ ਚਲੇ ਜਾਣ ਖੁਦਾਵੰਦ। ਅੱਜ ਤੋਂ ਇਹ ਆਤਮਾ ਦੇ ਦਾਨਾਂ ਵਰਦਾਨਾਂ ਨਾਲ ਬਲੈਸ ਕੀਤੇ ਜਾਣ, ਆਸ਼ੀਸ਼ਿਤ ਕੀਤੇ ਜਾਣ ਖੁਦਾਵੰਦ।
ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਬਣੀ ਰਵੇ, ਉਤਰ ਆਵੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਸੱਚਾ ਸਹਾਇਕ ਪਾਕ ਰੂਹ ਇਹਨਾਂ ਨੂੰ ਬਰਕਤ ਅਤੇ ਆਸ਼ੀਸ਼ ਦੇਵੇ ਖੁਦਾਵੰਦ। ਅੱਜ ਤੋਂ ਇਹ ਸਭ ਦੇ ਸਭ ਤੁਹਾਡੇ ਕੰਮਾਂ ਵਿੱਚ ਵਧਣ ਪਿਤਾ, ਔਰ ਆਪਣੇ ਆਪ ਨੂੰ ਖੁਦਾ ਦੇ ਹਜ਼ੂਰ ਲੈ ਕੇ ਜਾਣ। ਪੂਰੇ ਹਿਰਦਿਆਂ ਦੇ ਨਾਲ ਖੁਦਾਵੰਦ ਇਹ ਸਭ ਮਿਲ ਕੇ ਤੁਹਾਡੇ ਹਜ਼ੂਰ ਦੁਆਵਾਂ ਕਰਨ, ਜਿਸ ਤਰ੍ਹਾਂ ਚੇਲਿਆਂ ਨੇ ਮਿਲ ਕੇ ਸੰਗਤੀ ਕੀਤੀ, ਗਰੁੱਪਸ ਪ੍ਰੇਅਰ ਕੀਤੀਆਂ ਖੁਦਾਵੰਦ, ਗਰੁੱਪ ਦੇ ਵਿੱਚ ਕੀਤੀਆਂ ਗਈਆਂ ਪ੍ਰੇਅਰਸ ਖੁਦਾਵੰਦ ਤੁਸੀਂ ਸੁਣੀਆਂ ਅਤੇ ਪੂਰੇ ਗਰੁੱਪ ਨੂੰ ਹੀ ਬਲੈਸ ਕੀਤਾ। ਤੁਹਾਡਾ ਆਤਮਾ ਉਤਰੇ ਪਿਤਾ ਪਰਮੇਸ਼ਰ। ਔਰ ਸੱਚਮੁੱਚ ਖੁਦਾ ਉਸ ਵੇਲੇ ਉਹਨਾਂ ਦੀਆਂ ਜ਼ੁਬਾਨਾਂ, ਉਹਨਾਂ ਦਾ ਚਾਲ ਚੱਲਣ, ਉਹਨਾਂ ਦੀਆਂ ਸੋਚਾਂ ਅਤੇ ਉਹਨਾਂ ਦਾ ਫਿਰਾਊ ਮਨ ਬਦਲ ਗਿਆ ਖੁਦਾ। ਉਸ ਦਿਨ ਤੋਂ ਉਹ ਟਿਕ ਗਏ ਤੁਹਾਡੇ ਨਾਮ ਦੇ ਵਿੱਚ ਅਤੇ ਖਰੀ ਚਾਲ ਚੱਲੇ ਪਿਤਾ। ਉਹਨਾਂ ਨੇ ਵੱਡੇ ਅਤੇ ਅਨੋਖੇ ਕੰਮ ਕੀਤੇ ਪਿਆਰੇ ਪ੍ਰਭੂ ਜੀ। ਅੱਜ ਸਾਡੇ ਸਭ ਦੇ ਹਿਰਦਿਆਂ ਤੇ ਗੁਰਦਿਆਂ ਨੂੰ ਤੁਸੀਂ ਬਦਲੋ ਅਤੇ ਜਾਂਚੋ ਖੁਦਾ। ਹਰ ਇੱਕ ਫਿਰਾਊ ਮਨ ਸਾਡੇ ਅੰਦਰੋਂ ਜਾਂਦਾ ਰਹੇ ਖੁਦਾ। ਹਰ ਇੱਕ ਕਮਜ਼ੋਰੀ ਨੂੰ ਸਾਥੋਂ ਦੂਰ ਕਰੋ ਪ੍ਰਭੂ ਜੀ। ਸੱਚੇ ਮਨ ਦੇ ਨਾਲ ਖੁਦਾ, ਰੂਹ ਸੱਚਾਈ ਦੇ ਨਾਲ ਤੁਹਾਡੇ ਹਜ਼ੂਰ ਪਹੁੰਚੀਏ ਅਤੇ ਦੁਆਵਾਂ ਕਰਨ ਵਾਲੇ ਹੋ ਜਾਈਏ ਪਿਤਾ ਪਰਮੇਸ਼ਰ। ਸਾਡੀ ਜ਼ਿੰਦਗੀ ਦੇ ਵਿੱਚ ਖੁਦਾਵੰਦ ਕੋਈ ਵੀ ਦੁੱਖ, ਮੁਸੀਬਤ, ਪਰੇਸ਼ਾਨੀ ਕਿਉਂ ਨਾ ਹੋਵੇ, ਅਸੀਂ ਚੇਲਿਆਂ ਦੇ ਵਰਗੀ ਦਲੇਰੀ ਨੂੰ ਪ੍ਰਾਪਤ ਕਰੀਏ। ਅਸੀਂ ਰੋਂਦੇ ਨਾ ਹੋਈਏ ਪਿਤਾ, ਅਸੀਂ ਘਬਰਾਉਂਦੇ ਨਾ ਹੋਈਏ ਪਿਤਾ, ਅਸੀਂ ਛੱਡੀਏ ਨਾ ਪਿਤਾ, ਅਸੀਂ ਪਿੱਛੇ ਨਾ ਮੁੜੀਏ ਪਿਤਾ, ਪਰ ਹਰ ਹਾਲ ਦੇ ਵਿੱਚ ਤੁਹਾਡੇ ਹਜ਼ੂਰ ਵਫਾਦਾਰੀ ਦੇ ਵਿੱਚ ਚੱਲਦੇ ਜਾਈਏ, ਵਧਦੇ ਜਾਈਏ ਖੁਦਾਵੰਦ। ਅਸੀਂ ਤੁਹਾਡੇ ਨਾਮ ਦਾ ਇਨਕਾਰ ਨਾ ਕਰੀਏ, ਅਸੀਂ ਸੋਈਏ ਨਾ ਖੁਦਾਵੰਦ, ਪਰ ਅਸੀਂ ਦਿਨ ਪ੍ਰਤੀ ਦਿਨ ਖੁਦਾ ਦੇ ਰਾਜ ਦੇ ਲਈ ਤਿਆਰੀ ਕਰੀਏ ਖੁਦਾ, ਕਿਉਂ ਜੋ ਸੱਚਮੁੱਚ ਤੁਸੀਂ ਹੀ ਅਯੋਗ ਤੋਂ ਯੋਗ ਕਰਨ ਵਾਲੇ ਹੋ। ਪਵਿੱਤਰ ਆਤਮਾ ਦੀ ਸਾਮਰਥ ਜਦ ਉਤਰੇਗੀ ਖੁਦਾ, ਹਰ ਇੱਕ ਜ਼ੁਬਾਨ ਬਦਲੇਗੀ, ਹਰ ਇੱਕ ਘੁਟਨਾ ਝੁਕੇਗਾ ਤੇ ਹਰ ਇੱਕ ਜ਼ੁਬਾਨ ਅੰਗੀਕਾਰ ਕਰੇਗੀ ਕਿ ਯੀਸ਼ੂ ਹੀ ਪ੍ਰਭੂ ਹੈ। ਸੱਚਮੁੱਚ ਖੁਦਾ, ਹਰ ਇੱਕ ਜ਼ੁਬਾਨ ਪੂਰੇ ਹਿਰਦੇ ਦੇ ਨਾਲ ਤੁਹਾਡੇ ਹਜ਼ੂਰ ਪਹੁੰਚੇ, ਲੌ ਲਗਾ ਕੇ ਤੁਹਾਡੇ ਹਜ਼ੂਰ ਦੁਆਵਾਂ ਕਰਨ ਅਤੇ ਆਪਣੇ ਅੰਦਰ ਉਸ ਪਵਿੱਤਰ ਆਤਮਾ ਦੀ ਸਾਮਰਥ ਨੂੰ ਪ੍ਰਾਪਤ ਕਰ ਲੈਣ, ਜਿਹੜੀ ਆਤਮਾ ਖੁਦਾਵੰਦ ਦਲੇਰੀ ਦੀ ਆਤਮਾ ਹੈ। ਔਰ ਅਸੀਂ ਸਭ ਮਿਲ ਕੇ ਖੁਦਾਵੰਦ ਉਹਨਾਂ ਚੇਲਿਆਂ ਦੀ ਤਰ੍ਹਾਂ ਦੁਆ ਕਰਦੇ ਇੱਕ ਦੂਜੇ ਦੇ ਲਈ ਔਰ ਉਹਨਾਂ ਸਾਰੇ ਹੀ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਵੀਰਪਾਲ ਕੌਰ ਲਈ ਪ੍ਰਭੂ ਜੀ, ਜੋ ਵੀ ਉਸ ਭੈਣ ਦੇ ਪੈਸੇ ਦੀਆਂ ਕਮੀਆਂ ਘਟੀਆਂ ਲੋੜਾਂ ਨੇ ਖੁਦਾ, ਹਰ ਇੱਕ ਲੋੜਾਂ ਜ਼ਰੂਰਤਾਂ ਨੂੰ ਤੁਸੀਂ ਪੂਰੀਆਂ ਕਰਨਾ ਪ੍ਰਭੂ ਜੀ। ਸੁਖਦੇਵ ਸਿੰਘ ਲਈ ਦੁਆ ਕਰਦੇ ਖੁਦਾ, ਸਰੀਰ ਦੇ ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਉਹਨਾਂ ਨੂੰ ਆਜ਼ਾਦ ਕਰਨਾ। ਦੀਪਕ ਔਰ ਬਨੀਤਾ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਘਰ ਵਿੱਚ ਹੋਣ ਵਾਲਾ ਹਰ ਇੱਕ ਲੜਾਈ, ਕਲੇਸ਼, ਬੰਧਨ ਯੀਸ਼ੂ ਨਾਮ 'ਚ ਰੱਦ ਹੋ ਜਾਵੇ ਪਿਤਾ। ਪੂਰਾ ਪਰਿਵਾਰ ਮਿਲ ਕੇ ਤੁਹਾਡੇ ਹਜ਼ੂਰ 'ਚ ਬੈਠੇ ਖੁਦਾ, ਆਪਸੀ ਪਿਆਰ ਅਤੇ ਮੇਲ ਮਿਲਾਪ ਦਿਓ ਖੁਦਾਵੰਦ। ਊਸ਼ਾ ਲਈ ਦੁਆ ਕਰਦੇ, ਸਰੀਰਕ ਰੋਗ, ਬਿਮਾਰੀ ਤੇ ਕਰਜ਼ ਤੋਂ ਫ੍ਰੀ ਕਰੋ ਪਿਤਾ। ਕ੍ਰਿਸ਼ਨ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਦੇ ਨੇ ਪਿਤਾ, ਸ਼ਰਾਬ ਦੀ ਹਰ ਇੱਕ ਬੁਰੀ ਆਦਤ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ। ਸੁਨੀਤਾ ਲਈ ਦੁਆ ਕਰਦੇ ਖੁਦਾਵੰਦ, ਸਰੀਰ ਦੇ ਸਾਰੇ ਹੀ ਰੋਗ, ਬੰਧਨ, ਪੀੜਾਂ, ਬਿਮਾਰੀਆਂ, ਪਰੇਸ਼ਾਨੀਆਂ ਨੂੰ ਤੋੜਦੇ ਹਾਂ, ਰੱਦ ਕਰਦੇ ਖੁਦਾਵੰਦ। ਅਮਨਦੀਪ ਲਈ ਦੁਆ ਕਰਦੇ ਪਿਤਾ, ਇਹਨਾਂ ਦੇ ਮਾਈਂਡ ਨੂੰ ਸੈੱਟ ਕਰੋ ਖੁਦਾ, ਜੋ ਅਪਸੈਟ ਨੇ ਪਿਤਾ ਪਰਮੇਸ਼ਰ, ਇਹਨਾਂ ਨੂੰ ਸੱਚੀ ਸ਼ਾਂਤੀ ਦਿਓ ਪ੍ਰਭੂ ਜੀ। ਤੇਜਸਵੀ ਲਈ ਦੁਆ ਕਰਦੇ ਖੁਦਾ, ਸਰੀਰ ਦੇ ਸਾਰੇ ਹੀ ਰੋਗ, ਜ਼ਖਮ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ। ਜਗਦੀਪ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਸਟੱਡੀ ਨੂੰ ਬਲੈਸ ਕਰਨਾ, ਇਹਨਾਂ ਦੇ ਬ੍ਰੇਨ ਨੂੰ ਬਲੈਸ ਕਰਨਾ, ਜੋ ਵੀ ਪੜ੍ਹਨ ਲਿਖਣ ਖੁਦਾਵੰਦ ਤੁਹਾਡੇ ਰਾਜ, ਤੁਹਾਡੀ ਮਹਿਮਾ ਦੇ ਵਿੱਚ ਆਦਰ ਦੇ ਯੋਗ ਹੋਵੇ।
ਗੁਰਦਿਆਲ ਸਿੰਘ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਚੰਗੀ ਸਿਹਤ ਨਾਲ ਬਲੈਸ ਕਰਨਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰਨਾ, ਨਵੇਂ ਰਿਸ਼ਤਿਆਂ ਤੇ ਨਵੇਂ ਰਾਸਤਿਆਂ ਨਾਲ ਬਲੈਸ ਕਰਨਾ। ਖੁਦਾਵੰਦ, ਵੀਰ ਕੌਰ ਲਈ ਦੁਆ ਕਰਦੇ ਹਾਂ। ਜੋ ਵੀ ਪਿਤਾ ਪਰਮੇਸ਼ਰ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦੇ ਪਹਾੜ ਨੇ ਖੁਦਾ, ਹਰ ਇੱਕ ਦੁੱਖ, ਮੁਸੀਬਤ, ਪਰੇਸ਼ਾਨੀ ਦੇ ਪਹਾੜ ਨੂੰ ਯੀਸ਼ੂ ਨਾਮ ਦੇ ਵਿੱਚ ਕਮਾਂਡ ਕਰਦੇ ਖੁਦਾ, ਅੱਜ ਹੀ ਇਸ ਭੈਣ ਦੀ ਜ਼ਿੰਦਗੀ ਚੋਂ ਰੱਦ ਹੋ ਜਾਣ, ਕੈਂਸਲ ਹੋ ਜਾਣ। ਹਰ ਇੱਕ ਈਵਲ ਅਟੈਕ ਯੀਸ਼ੂ ਨਾਮ 'ਚ ਜਾਂਦੇ ਰਹਿਣ ਖੁਦਾ। ਅੱਜ ਹੀ ਇਹ ਭੈਣ ਪੂਰਨ ਰੀਤੀ ਨਾਲ ਆਜ਼ਾਦ ਕੀਤੀ ਜਾਵੇ। ਹਰ ਇੱਕ ਰੋਗ, ਬਿਮਾਰੀਆਂ, ਦਰਦਾਂ, ਪੀੜਾਂ, ਪਰੇਸ਼ਾਨੀਆਂ ਨੂੰ ਤੋੜਦੇ, ਕੈਂਸਲ ਕਰਦੇ ਖੁਦਾਵੰਦ। ਸੁਖਬੀਰ ਸਿੰਘ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਸ ਭਰਾ ਦੇ ਮਨ ਨੂੰ ਕਾਇਮ ਕਰੋ ਖੁਦਾਵੰਦ, ਇਹਨਾਂ ਦੇ ਹਿਰਦਿਆਂ ਤੇ ਗੁਰਦਿਆਂ ਨੂੰ ਤੁਸੀਂ ਜਾਂਚੋ ਅਤੇ ਅਟਲ ਕਰੋ ਪ੍ਰਭੂ ਜੀ। ਇਹ ਫਿਰ ਤੋਂ ਪੂਰਨ ਰੀਤੀ ਨਾਲ ਤੁਹਾਡੇ ਹਜ਼ੂਰ ਵਿਸ਼ਵਾਸ ਦੇ ਵਿੱਚ ਬਣੇ ਰਹਿਣ, ਇਹਨਾਂ ਦੀ ਜ਼ਿੰਦਗੀ 'ਚ ਸਫਲਤਾ ਦੇ ਨਵੇਂ-ਨਵੇਂ ਰਾਸਤਿਆਂ ਨੂੰ ਖੋਲੋ ਪਿਤਾ। ਹਰ ਇੱਕ ਦੁੱਖ, ਬੋਝ, ਚਿੰਤਾ, ਪਰੇਸ਼ਾਨੀ ਤੋਂ ਇਹਨਾਂ ਨੂੰ ਆਜ਼ਾਦ ਕਰੋ। ਮਨਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਹਰ ਇੱਕ ਬੁਰੇ ਸੁਪਨਿਆਂ ਤੋਂ ਫ੍ਰੀ ਕਰੋ ਪ੍ਰਭੂ ਜੀ। ਕਰਮਜੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਬ੍ਰੇਨ ਦੇ ਰੋਗ ਯੀਸ਼ੂ ਨਾਮ 'ਚ ਕੈਂਸਲ ਹੋ ਜਾਣ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪਿਆਰੇ ਪ੍ਰਭੂ ਜੀ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਤਾ ਪਰਮੇਸ਼ਰ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾ, ਪਰੇਸ਼ਾਨੀਆਂ ਨੂੰ ਤੋੜਦੇ ਹਾਂ, ਰੱਦ ਕਰਦੇ ਹਾਂ ਖੁਦਾਵੰਦ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਦੇ ਵਸੀਲੇ ਹਰ ਘਰ, ਪਰਿਵਾਰ, ਘਰਾਣੇ ਨੂੰ ਬਰਕਤ ਦਿੰਦੇ ਖੁਦਾਵੰਦ। ਹਰ ਇੱਕ ਰੋਗ, ਬਿਮਾਰੀ, ਬੰਧਨ, ਪਰੇਸ਼ਾਨੀ ਨੂੰ ਕੈਂਸਲ ਕਰਦੇ, ਰੱਦ ਕਰਦੇ ਪਿਤਾ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਅਤ ਜਲਾਲੀ ਜ਼ਿੰਦਾ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।